TV channel ਵੇਖ ਰਹੇ ਤਮਾਮ ਦਰਸ਼ਕਾਂ ਨੂੰ Avtar nandpuri ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਅਸੀਂ ਜਿਵੇਂ ਦੇਖਦੇ ਹਾਂ ਪੰਜਾਬ ਦੀ ਤਸਵੀਰ ਨੂੰ, ਤੋ ਇਸ ਵਕਤ ਅਸੀਂ ਤਰਨਤਾਰਨ ਜ਼ਿਲ੍ਹਾ ਤੇ ਹਲਕਾ ਪੱਟੀ ਦੇ ਪਿੰਡ ਸਭਰਾਵਾਂ ਦੇ ਬਿਲਕੁਲ ਇਸ ਵਕਤ ਉੱਪਰਲੀ ਸਾਈਡ ਤੇ ਖੜੇ ਹਾਂ। ਤੇ ਜਿੱਥੇ ਤੁਸੀਂ ਪਿੱਛੇ ਦੇਖ ਰਹੇ ਹੋ, ਕਿਉਂਕਿ ਜਿੱਥੇ ਫਸਲਾਂ ਖਰਾਬ ਹੋਈਆਂ, ਚਾਰਾ ਖਰਾਬ ਹੋਇਆ, ਡੰਗਰ ਪਸ਼ੂ ਰੁੜੇ, ਬਹੁਤ ਬਹੁਤ ਵੱਡਾ ਪੰਜਾਬ ਦਾ ਨੁਕਸਾਨ ਹੋਇਆ। ਔਰ ਇਸ ਵਕਤ ਵੀ ਸਥਿਤੀ ਅਜੇ ਜਿਉਂ ਦੀ ਤਿਉਂ ਹੈ, ਜਿੱਥੇ ਕਿ ਅਸੀਂ ਤੁਹਾਨੂੰ ਕੁਝ ਤਸਵੀਰਾਂ ਦਿਖਾਉਂਦੇ ਹਾਂ। ਪਿੱਛੇ ਜਿਹੜੇ ਘਰ ਨੇ, ਉਹ ਬੈਕ ਦੇ ਉੱਤੇ ਦੇਖਦੇ ਹਾਂ, ਉਹ ਸਾਰੇ ਜਿਹੜੇ ਮਕਾਨ ਸੀਗੇ ਇੱਥੋਂ ਡੁੱਬ ਗਏ ਸੀ, ਫਸਲਾਂ ਇੱਥੋਂ ਹੜ੍ਹ ਗਈਆਂ ਸੀ ਤੇ ਇੱਥੋਂ ਜਿਹੜਾ ਡੰਗਰ ਪਸ਼ੂ ਸੀਗਾ ਉਹਨਾਂ ਦੇ ਵੀ ਬਹੁਤ ਸਾਰੇ ਨੁਕਸਾਨ ਹੋਏ ਨੇ। ਅੱਜ ਅਸੀਂ ਇੱਥੇ ਪਹੁੰਚੇ ਹਾਂ ਤਰਨਤਾਰਨ ਜ਼ਿਲ੍ਹਾ, ਹਲਕਾ ਪੱਟੀ ਤੇ ਪਿੰਡ ਸਭਰਾਵਾਂ, ਤੇ ਹੜ੍ਹ ਪੀੜਤਾਂ ਦੀ ਸੇਵਾ ਦੇ ਲਈ ਡਾਕਟਰ ਬਲਵਿੰਦਰ ਵਾਲੀਆ ਜੀ, ਜਿਹੜੇ ਕਿ ਗੁਰੂ ਨਾਨਕ ਗਰੁੱਪ ਆਫ ਕਾਲਜ ਜਿਨ੍ਹਾਂ ਦਾ ਚੱਲਦਾ, ਬੜੇ ਲੰਮੇ ਸਮੇਂ ਤੋਂ ਵੱਡੀਆਂ ਸੇਵਾਵਾਂ ਵੀ ਦਿੰਦੇ ਨੇ। ਪੰਜਾਬ ਦੇ ਜਗ੍ਹਾ ਜਗ੍ਹਾ ਦੇ ਉੱਤੇ ਉਹਨਾਂ ਦੇ ਕੈਂਪ ਵੀ ਲਾਏ ਜਾਂਦੇ ਆ। ਸੋ ਵਾਲੀਆ ਜੀ ਆਪਦੀ ਪੂਰੀ ਟੀਮ ਦੇ ਨਾਲ, ਜਿਨ੍ਹਾਂ ਦੇ ਵਿੱਚ ਡਾਕਟਰ ਵੀ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਮੈਡੀਸਨ ਵੀ ਲੈ ਕੇ ਆਏ ਨੇ, ਕਿਉਂਕਿ ਅੱਜ ਲੋੜ ਆ ਡੋਰ ਟੂ ਡੋਰ ਜਿਹੜੀ ਇਹ ਸੇਵਾਵਾਂ ਦਿੰਦੇ ਆ, ਬਹੁਤ ਵੱਡੀ ਵਿਲੱਖਣ ਸੇਵਾ ਇਹਨਾਂ ਦੀ। ਸੋ ਇੱਥੇ ਗੱਲਬਾਤ ਕਰਦੇ ਆ ਆਪਾਂ, ਸਭ ਤੋਂ ਪਹਿਲਾਂ ਡਾਕਟਰ ਸਾਹਿਬ ਨੂੰ ਮਿਲਦੇ ਆ, ਡਾਕਟਰ ਬਲਵਿੰਦਰ ਵਾਲੀਆ ਜੀ। ਸੋ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਡਾਕਟਰ ਸਾਹਿਬ, ਸੇਵਾਵਾਂ ਤੁਹਾਡੀਆਂ ਕਿੰਨੇ ਕੁ ਚਿਰ ਤੋਂ ਚੱਲਦੀਆਂ ਨੇ ਤੇ ਅੱਜ ਤੁਸੀਂ ਇਵੇਂ ਇੱਥੇ ਆਏ ਹੋ, ਕੀ ਕਹਿਣਾ ਚਾਹੋਗੇ?
ਪੰਜਾਬ ਵਾਸੀਓ, ਅਸੀਂ ਬੜੇ ਮਾੜੇ ਦੌਰ 'ਚ ਲੰਘ ਰਹੇ ਹਾਂ। ਪਰਮਾਤਮਾ ਕਿਸੇ ਤੇ ਵੀ ਇਹ ਮਾੜਾ ਦਿਨ ਨਾ ਲਿਆਵੇ। ਮੈਂ ਚਾਹੁੰਦਾ ਪੰਜਾਬ ਵਸਦਾ, ਹੱਸਦਾ, ਖੇਡਦਾ ਰਹੇ ਜਿਵੇਂ ਪਹਿਲੇ ਸੀ, ਉਸ ਤੋਂ ਵਧੀਆ ਹੋਵੇ।
ਜੀ।
ਅੱਜ ਜਿਹੜਾ ਲੋੜ ਹੈ ਸਾਨੂੰ ਪੰਜਾਬ ਦੇ ਵਿੱਚ ਇੱਕ ਦੂਜੇ ਦੀ ਬਾਂਹ ਫੜਨ ਦੀ।
ਜੀ।
ਬਾਂਹ ਕੌਣ ਫੜੇਗਾ? ਕਿਸੇ ਬਾਹਰਲੇ ਨਹੀਂ ਫੜਨਾ, ਅਸੀਂ ਇੱਕ ਦੂਜੇ ਦੀ ਬਾਂਹ ਫੜਨੀ ਹੈ। ਅਸੀਂ ਕਿਸੇ ਦੀ ਕੋਈ ਮਦਦ ਨਹੀਂ ਕਰ ਸਕਦੇ, ਕਿਉਂਕਿ ਪਰਮਾਤਮਾ ਸਾਨੂੰ ਕਹਿੰਦਾ ਹਿੰਮਤ ਦਿੱਤੀ ਤਾਂ ਅਸੀਂ ਆਏ ਹਾਂ। ਅਸੀਂ ਕੌਣ ਆ ਕਿਸੇ ਨੂੰ ਦੇਣ ਵਾਲੇ? ਅਸੀਂ ਇੱਕ ਨਿਮਾਣੇ ਜਿਹੇ ਸੇਵਕ ਹਾਂ, ਅਸੀਂ ਤਾਂ ਰੱਬ ਕੋਲ ਆਪ ਮੰਗ ਕੇ ਖਾਂਦੇ ਹਾਂ। ਇਸ ਕਰਕੇ ਜੋ ਵੀ ਇੱਕ ਸਾਡੇ ਕੋਲ ਆਯੁਰਵੈਦਿਕ ਮੈਡੀਕਲ ਕਾਲਜ ਮੇਰਾ ਗੁਰੂ ਨਾਨਕ ਗਰੁੱਪ ਆਫ ਕਾਲਜ ਦੇ ਨਾਂ ਤੇ, ਨਰਸਿੰਗ ਕਾਲਜ ਹੈ, ਬੀਐਡ ਕਾਲਜ ਹੈ ਤੇ ਇੱਕ ਬੀਐਫ ਡਿਗਰੀ ਕਾਲਜ ਹੈ।
ਜੀ।
ਉੱਥੋਂ ਦੀ ਮੇਰੇ ਨਾਲ ਟੀਮ ਹੈ, ਸਾਰੇ ਡਾਕਟਰ ਮੇਰੇ ਐਮਡੀ ਹੈ, ਅੱਜ ਉਹ ਆਏ ਆ ਨਾਲ। ਉਹ ਸਾਰੇ ਮਰੀਜ਼ਾਂ ਨੂੰ ਸਰਪੰਚ ਅਵਤਾਰ ਸਿੰਘ ਨੇ ਕਿਹਾ ਸੀ ਵੀ ਤੁਸੀਂ ਕੈਂਪ ਲਾਓ ਪਿੰਡ 'ਚ।
ਜੀ।
ਫਿਰ ਗੋਰਾ ਜੀ ਨੇ ਸਰਪੰਚ ਆਪਣੇ ਦੱਸਿਆ ਕਿ ਤੁਸੀਂ ਏਦਾਂ ਕੋਈ ਕੈਂਪ 'ਚ ਡੋਰ ਟੂ ਡੋਰ ਲਾਓ। ਲੋਕੀ ਜੀ ਡੋਰ ਦੇ ਦੂਰ ਬੈਠੇ ਆ, ਜਿਹਨਾਂ ਨੂੰ ਹੜ੍ਹ ਪੀੜਤ ਜਿਹੜੇ ਆ, ਬੰਨ੍ਹ ਤੇ ਬੈਠੇ ਆ, ਘਰਾਂ 'ਚ ਬੈਠੇ ਆ, ਉਹਨਾਂ ਨੂੰ ਦਵਾਈ ਨਹੀਂ ਮਿਲ ਰਹੀ। ਉਹ ਇੱਥੇ ਆ ਨਹੀਂ ਸਕਦੇ ਆਪ ਘਰ-ਬਾਰ ਛੱਡ ਕੇ। ਤੇ ਆਪਾਂ ਉਹਨਾਂ ਨੂੰ ਡੋਰ ਟੂ ਡੋਰ ਦਵਾਈ ਦੇਣੀ, ਚਾਹੇ ਸਾਨੂੰ ਜਿੰਨਾ ਮਰਜ਼ੀ ਔਖੇ, ਜਿੰਨੀ ਮਰਜ਼ੀ ਗਰਮੀ 'ਚ ਕੰਮ ਕਰਨਾ ਕਰਾਂਗੇ ਅਸੀਂ। ਜਿੰਨੇ ਮਹੀਨਾ ਲੱਗੇ, 2 ਮਹੀਨੇ ਲੱਗੇ, ਇੱਥੇ ਪੂਰੀ ਸੇਵਾ ਕਰਾਂਗੇ। ਜੋ ਵੀ ਸਾਡੇ ਕੋਲ ਵੱਧ ਤੋਂ ਵੱਧ ਫਾਇਦਾ ਉਠਾ ਸਕਦੇ, ਤੁਸੀਂ ਲੋਕਾਂ ਨੇ ਉਠਾਉਣਾ ਹੈ। ਸਾਨੂੰ ਇੱਥੇ ਏਰੀਆ ਬਾਰੇ ਕੁਝ ਨਹੀਂ ਪਤਾ, ਅਸੀਂ ਲੁਧਿਆਣੇ ਤੋਂ ਆਏ ਹਾਂ। ਇਹ ਸਰਪੰਚ ਅਵਤਾਰ ਸਿੰਘ ਦੱਸਣਗੇ, ਜੋਤੀ ਸ਼ਾਹ ਦੇ ਸਰਪੰਚ ਦੱਸਣਗੇ।
ਡਾਕਟਰ ਸਾਹਿਬ, ਜਿੱਦਾਂ ਪਹਿਲਾਂ ਵੀ ਆਪਾਂ ਦੇਖਿਆ ਜਦੋਂ ਕੋਈ ਹੜ੍ਹ ਆਉਂਦੇ ਆ ਜਾਂ ਪਾਣੀ ਦੀ ਮਾਰ ਪੈਂਦੀ ਆ, ਉਸ ਤੋਂ ਬਾਅਦ ਜਿਹੜੀਆਂ ਬਿਮਾਰੀਆਂ ਨੇ ਕਈ ਤਰ੍ਹਾਂ ਦੀਆਂ ਨਿਕਲਦੀਆਂ ਨੇ, ਜਿਵੇਂ ਕੋਈ ਚਿਕਨਗੁਨੀਆ ਹੋ ਗਿਆ, ਡੇਂਗੂ ਹੋ ਗਿਆ ਜਾਂ ਕੋਈ ਹੋਰ। ਤੁਹਾਨੂੰ ਕੀ ਲੱਗਦਾ ਵੀ ਕਿਹੋ ਜਿਹੀਆਂ ਬਿਮਾਰੀਆਂ ਤੇ ਜ਼ਿਆਦਾ ਲੋਕ ਪੀੜਤ ਹੋਣਗੇ?
ਮੈਨੂੰ ਇਹ ਖਤਰਾ ਵਾ, ਪ੍ਰਮਾਤਮਾ ਮਿਹਰ ਕਰੇ ਵੀ ਆਉਣ ਲੱਗਾ ਸਾਡੇ ਕੋਲ ਮਹਾਂਮਾਰੀ ਇਹੋ ਜਿਹੀ ਨਾ ਹੋ ਜਾਵੇ ਕਿ ਸਾਂਭੀ ਨਾ ਜਾਵੇ।
ਜੀ।
ਇਹਨੂੰ ਸੰਭਾਲਣ ਤੋਂ ਪਹਿਲਾਂ ਸਾਡਾ ਇੱਕੋ ਪਹਿਲਾ ਉਪਰਾਲਾ ਕਿ ਮਹਾਂਮਾਰੀ ਤੋਂ ਬਚਿਆ ਜਾਵੇ। ਕਿਵੇਂ ਬਚਿਆ ਜਾਏਗਾ? ਸਾਨੂੰ ਵੱਧ ਤੋਂ ਵੱਧ ਆਪਣੇ ਘਰਾਂ 'ਚ ਜਿੱਥੇ ਰਹਿੰਦੇ ਉੱਥੇ ਸਪਰੇਅ ਕਰਨੀ ਪਏਗੀ। ਉਹ ਸਪਰੇਅ ਵਾਸਤੇ ਇੱਕ ਮੈਂ ਸਪਰੇਅ ਲੈ ਕੇ ਆਇਆ, ਜਿਹੜੀ ਲੋਕਾਂ ਨੂੰ ਸਾਨੂੰ ਵੰਡਾਂਗਾ।
ਜੀ।
ਆਪਣੀ ਢੋਲਕੀ 'ਚ ਪਾ ਕੇ ਸਪਰੇਅ ਕਰਨ, ਜਾਂ ਆਪਣੇ ਕਿਸੇ ਹੋਰ ਭਾਂਡੇ 'ਚ ਪਾ ਕੇ ਸਪਰੇਅ ਕਰਨ, ਆਪਣੇ ਲਾਗੇ ਆਪਣੇ ਸਪਰੇਅ ਕਰਨ, ਮੱਛਰ ਲਾਗੇ ਨਾ ਆਵੇ, ਲਾਗੇ ਆਪਣੇ ਮੱਛਰ ਜਾ ਰਵੇ ਨਾ, ਕਿਉਂਕਿ ਹੁਣ ਤੋਂ ਬਾਅਦ ਮੱਛਰ ਇੰਨਾ ਫੈਲ ਜਾਣਾ, ਸਾਨੂੰ ਸਾਂਭਣਾ ਔਖਾ ਹੋ ਜਾਏਗਾ।
ਜੀ।
ਉਹਦੇ ਨਾਲ ਮਲੇਰੀਆ ਫੈਲ ਸਕਦਾ ਹੈ, ਪਲੇਗ ਫੈਲ ਸਕਦੀ ਹੈ, ਹੋਰ ਬਿਮਾਰੀਆਂ ਲੱਗ ਸਕਦੀਆਂ ਨੇ। ਬਾਕੀ ਮੈਂ ਜਿੰਨੇ ਵੀ ਇਹ ਏਰੀਏ ਦੇ ਲੋਕੀ, ਉਹਨਾਂ ਨੂੰ ਅਪੀਲ ਕਰਾਂਗਾ, ਜੇ ਪਾਣੀ ਪੀਣਾ ਹੈ ਤੁਸੀਂ ਉਹਨੂੰ ਉਬਾਲ ਕੇ ਪੀਓ। ਜੇ ਪਾਣੀ ਉਬਾਲ ਕੇ ਪੀਓਗੇ ਤਾਂ ਬਚੇ ਰਹੋਗੇ, ਕਿਉਂਕਿ ਅਗਾਂਹ ਦਸਤ ਮਰੋੜ ਹੈਜ਼ੇ ਦੇ ਫੈਲਣ ਦਾ ਡਰ ਹੈ, ਕਿ ਉੱਥੋਂ ਦਾ ਪਾਣੀ ਖਰਾਬ ਹੋ ਚੁੱਕਾ ਹੈ। ਇਸ ਕਰਕੇ ਕੋਸ਼ਿਸ਼ ਕਰੋ ਕਿ ਪਾਣੀ ਜਿਹੜਾ ਜੇ ਪੀਣਾ ਵੀ ਇੱਥੋਂ ਦਾ ਤੇ ਆਪਣਾ ਉਬਾਲ ਕੇ ਪੀਣਾ ਹੈ। ਉਬਾਲਿਆ ਪਾਣੀ ਜੋ ਪੀਣਾ ਹੈ, ਉਹ ਤੇ ਤੁਸੀਂ ਕਿਸੇ ਭਾਂਡੇ ਉਬਾਲਦੇ ਹੋ, ਘੱਟ ਤੋਂ ਘੱਟ ਗਲਾਸ ਡੇਢ ਗਲਾਸ ਪਾਣੀ ਥੱਲੇ ਰਹਿਣ ਦਿਓ, ਉਹਨਾਂ ਦਾ ਉਤਲਾ ਨਿਤਾਰ ਕੇ ਆਪਣੇ ਕਿਸੇ ਬਰਤਨ 'ਚ ਪਾ ਲਓ। ਉਹ 'ਚ ਆਟਾ ਗੁੰਨੋ, ਸਬਜ਼ੀ ਬਣਾਓ, ਸਭ ਕੁਝ ਬਣਾਓ, ਪੀਓ ਵੀ ਉਸ ਨੂੰ, ਲੇਕਿਨ ਥਰੜਾ ਪਾਣੀ ਨਾ ਪੀਓ। ਉਬਲਿਆ ਪਾਣੀ ਜਿਹੜਾ ਕਿ ਉਹਨੂੰ ਸਾਂਭ ਕੇ ਰੱਖੋ। ਰੋਜ਼ ਦਾ ਬਾਲਟੀ ਡੇਢ ਬਾਲਟੀ ਬਣਾ ਕੇ ਜਦੋਂ ਕਿ ਸ਼ਾਮ ਤੱਕ ਵਰਤ ਸਕਦੇ ਆ। ਇਹ ਸਾਡਾ ਪਹਿਲਾ ਪਰਹੇਜ਼ ਹੈ। ਬਾਕੀ ਰਹੀ ਦਵਾਈਆਂ ਸਾਡੀਆਂ ਜਿਹੜੀਆਂ ਅਸੀਂ ਦੇਵਾਂਗੇ ਡੋਰ ਟੂ ਡੋਰ, ਜਿੱਥੇ ਵੀ ਬੰਦਾ ਜਿੱਥੇ ਹੜ੍ਹ ਪੀੜਤ ਸਾਨੂੰ ਦੱਸਣਗੇ, ਜਿੱਥੇ ਸਰਪੰਚ ਸਾਹਿਬ ਦੱਸਣਗੇ, ਉੱਥੇ ਉੱਥੇ ਜਾ ਕੇ ਅਸੀਂ ਇੱਕ ਇੱਕ ਬੰਦੇ ਨੂੰ ਸਾਡੀ ਟੀਮ ਜਿਹੜੀ ਦਵਾਈ ਦਿਆ ਕਰੇਗੀ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਜਿੱਦਾਂ ਤੁਸੀਂ ਦੱਸਿਆ ਵੀ ਡੇਂਗੂ ਹੋ ਗਿਆ, ਮਲੇਰੀਆ ਹੋ ਗਿਆ, ਚਿਕਨਗੁਨੀਆ ਹੋ ਗਿਆ ਜਾਂ ਕੋਈ ਹੋਰ ਇਹੋ ਜਿਹੀਆਂ ਬਹੁਤ ਸਾਰੀਆਂ ਬਿਮਾਰੀਆਂ ਤੇ ਆਈਆਂ ਆਈਆਂ, ਇਹਦੇ ਨਾਲ ਨਾਲ ਡੰਗਰਾਂ ਦੀ ਵੀ ਜਿਹੜੀ ਬਿਮਾਰੀ ਆ, ਉਹਨਾਂ ਨੂੰ ਵੀ ਕਿਹੜੀਆਂ ਕਿਹੜੀਆਂ ਬਿਮਾਰੀਆਂ ਤੋਂ ਜਿਹੜੇ ਪਰਹੇਜ਼ ਆ ਲੋਕ ਕਰਨ?
ਰੋਜ਼ਾਨਾ। ਡੰਗਰਾਂ ਦੇ ਇਹੋ ਹੀ ਇਸ ਪਾਣੀ ਤੋਂ ਬਚਿਆ ਜਾਵੇ, ਜਿਹੜਾ ਪਾਣੀ ਖੜਾ ਹੈ, ਇਹ 'ਚ ਜਾਣ ਤੋਂ ਬਚਿਆ ਜਾਵੇ। ਪਾਣੀ ਖੜੇ ਪਾਣੀ 'ਚ ਨਹੀਂ ਜਾਣਾ।
ਜੀ।
ਜਿਹੜਾ ਪਾਣੀ ਖੜੇ ਜਾਣ ਤੋਂ ਬਚ ਜਾਏਗਾ, ਉਹੀ ਬਚ ਜਾਏਗਾ। ਇਹ ਪਾਣੀ ਪੀਤਾ ਨਾ ਜਾਵੇ, ਇਹ ਪਾਣੀ 'ਚ ਪੈਰ ਨਾ ਪਾਏ ਜਾਣ। ਜਿੰਨਾ ਵੀ ਡੰਗਰਾਂ ਨੂੰ ਇਹ ਦੂਰ ਰੱਖਾਂਗੇ, ਡੰਗਰ ਬਚੇ ਰਹਿਣਗੇ। ਬਾਕੀ ਸਪਰੇਅ ਇੱਕ ਮੈਂ ਦੇ ਰਿਹਾ ਹਾਂ ਵੀ ਆਪਣੇ ਡੰਗਰਾਂ ਵਾਲੇ ਦਾ ਸਪਰੇਅ ਕਰੋ, ਆਪਣੇ ਤਬੇਲਿਆਂ ਦਾ ਸਪਰੇਅ ਕਰੋ, ਆਪਣੇ ਘਰ 'ਚ ਸਪਰੇਅ ਕਰੋ, ਜਿੱਥੇ ਸੌਂਦੇ ਉੱਥੇ ਆਲੇ ਦੁਆਲੇ ਸਪਰੇਅ ਕਰਕੇ ਸੋਇਆ ਕਰੋ। ਕੋਸ਼ਿਸ਼ ਕਰੋ ਰਾਤ ਨੂੰ ਆਪਣੇ ਜਿਹੜਾ ਮੰਜਾ ਤੁਹਾਡਾ ਉਹਦੇ ਤੇ ਸਪਰੇਅ ਕਰਕੇ ਫਿਰ ਚਾਦਰ ਵਿਛਾ ਕੇ ਸੋਇਓ, ਤਾਂ ਕਿ ਮੱਛਰ ਥੱਲਿਓਂ ਜਾਂ ਉੱਤੋਂ ਨਾ ਆ ਸਕੇ। ਉਹ ਸਪਰੇਅ ਜਿਹੜਾ ਮੈਂ ਬਣਾਇਆ ਹੈ, ਮੱਛਰ ਮਾਰਨ ਦਾ ਸਪਰੇਅ ਦੇ ਰਿਹਾ ਹਾਂ ਸਾਰਿਆਂ ਨੂੰ। ਉਹ ਤੁਸੀਂ ਕੋਸ਼ਿਸ਼ ਕਰੋ ਆਪਣੀ ਡਰੰਮੀ ਜੋ ਤੁਹਾਡਾ ਸਾਧਨ ਹੈ ਉਹਦੇ ਨਾਲ ਛਿੜਕਾਅ ਕਰਕੇ ਸੌਓ।
ਧੰਨਵਾਦ।
ਤਾਂ ਕਿ ਤੁਹਾਡਾ ਮੱਛਰ ਲਾਗੇ ਨਹੀਂ ਆਏਗਾ। ਜੇ ਮੱਛਰ ਨਹੀਂ ਆਏਗਾ ਤਾਂ ਬਿਮਾਰੀ ਨਹੀਂ ਫੈਲੇਗੀ।
ਧੰਨਵਾਦ। ਸੋ ਇਸ ਵਕਤ ਸਾਡੇ ਨਾਲ ਇਸੇ ਨਗਰ ਦੇ ਸਰਪੰਚ ਵੀ ਸਾਡੇ ਨਾਲ ਨੇ। ਕੀ ਸ਼ੁਭ ਨਾਮ ਜੀ ਸਰਪੰਚ ਸਾਹਿਬ ਆਪਣਾ?
ਗੁਰਪ੍ਰੀਤ ਸਿੰਘ ਜੀ, ਸਰਪੰਚ ਜੋਤੀ ਸ਼ਾਹ।
ਸਰਪੰਚ ਸਾਹਿਬ, ਤੁਸੀਂ ਤਾਂ ਨੇੜੇ ਹੋ ਕੇ ਦੇਖਿਆ ਇੱਥੇ ਬਹੁਤ ਸਾਰੀ ਹੜ੍ਹ ਦੇ ਨਾਲ ਹੜ੍ਹਿਆ ਬਹੁਤ ਕੁਛ, ਤੇ ਕਿਵੇਂ ਦੀਆਂ ਤੁਹਾਡੀਆਂ ਸੇਵਾਵਾਂ ਰਹੀਆਂ? ਅੱਜ ਡਾਕਟਰ ਸਾਹਿਬ ਆਇਆ, ਕੀ ਕਹਿਣਾ ਚਾਹੋਗੇ ਤੁਸੀਂ?
ਵੇਖੋ ਜੀ, ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਇਹ ਹਰ ਵਾਰੀ ਜਦੋਂ ਵੀ ਕੁਦਰਤੀ ਆਫਤ ਆਉਂਦੀ ਆ, ਇਹਦੀ ਮਾਰ ਆਪਾਂ ਨੂੰ ਪੰਜਾਬ ਨੂੰ ਝੱਲਣੀ ਪੈਂਦੀ ਆ।
ਜੀ। ਜੀ।
ਇਹ ਸੰਤਾਪ ਹਰ ਵਾਰੀ ਪੰਜਾਬ ਨੂੰ ਹੀ ਆਪਾਂ ਨੂੰ ਹੰਢਾਉਣਾ ਪੈਂਦਾ ਵਾ। ਮੰਨ ਲਓ ਜਦੋਂ ਵੀ ਇਹ ਪਾਣੀ ਆਇਆ ਸੀ, ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਦੇ ਵਿੱਚੋਂ ਕੋਨੇ-ਕੋਨੇ ਚੋਂ ਜਿਹੜੀਆਂ ਸੰਗਤਾਂ ਇੱਥੇ ਲੋਕਾਂ ਲਈ ਰਾਸ਼ਨ, ਚਾਰਾ ਜਾਂ ਕੁਝ ਵੀ, ਜਿੰਨਾ ਵੀ ਕੋਈ ਤਿਲ ਫੁੱਲ, ਜਿੰਨਾ ਵੀ ਕੋਈ ਆਪਦਾ ਪਾ ਸਕਦਾ ਸੀ, ਉਹ ਪਾ ਕੇ ਗਿਆ। ਇਹਨਾਂ ਵਿਚਾਰਿਆਂ ਦੀ ਆ ਕੇ ਉਹਨਾਂ ਨੇ ਬਾਂਹ ਫੜੀ ਆ। ਪਰ ਅਸਲੀ ਜਿਹੜਾ ਦੌਰ, ਅਸਲੀ ਜਿਹੜਾ ਮੰਜ਼ਰ ਆ ਭਿਆਨਕ, ਉਹ ਹੁਣ ਸ਼ੁਰੂ ਹੋਇਆ ਇਹਨਾਂ ਲੋਕਾਂ ਵਾਸਤੇ। ਤੁਸੀਂ ਕੈਮਰਾ ਮਾਰ ਕੇ ਵੇਖ ਹੀ ਲਿਆ ਕਿ ਕਿੰਨੇ ਦਿਨ ਤੋਂ ਇਹ ਪਾਣੀ ਖੜਾ ਵਾ। ਜਿਹੜੀ ਫਸਲ ਆ ਉਹ ਵੀ ਗਲ ਸੜ ਗਈ ਆ, ਮੁਸ਼ਕ ਮਾਰਦੀ ਪਈ ਆ, ਸਮੈਲ ਮਾਰਦੀ ਪਈ ਆ। ਬਹੁਤ ਜ਼ਿਆਦੀਆਂ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਬਿਮਾਰੀਆਂ ਫੈਲਣ ਦਾ ਖਤਰਾ ਹੈ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਡਾਕਟਰ ਬਲਵਿੰਦਰ ਸਿੰਘ ਵਾਲੀਆ ਜੀ ਦਾ, ਜੋ ਉਚੇਚੇ ਤੌਰ ਤੇ ਲੁਧਿਆਣੇ ਤੋਂ ਚੱਲ ਕੇ ਆਪਣੀ ਸਾਰੀ ਟੀਮ ਨਾਲ ਲੈ ਕੇ ਇੱਥੇ ਘਰ ਘਰ ਜਾ ਕੇ, ਮੰਨ ਲਓ ਬੰਨ੍ਹ ਦੇ ਉੱਪਰ ਲੋਕਾਂ ਨੂੰ ਮੈਡੀਕਲ ਸਹੂਲਤਾਂ ਪ੍ਰੋਵਾਈਡ ਕਰਵਾਉਂਦੇ ਪਏ ਆ। ਅਸੀਂ ਦਿਲੋਂ ਧੰਨਵਾਦ, ਅਸੀਂ ਸਾਰੇ ਪੰਜਾਬ ਦੇ ਵਿੱਚ ਸਾਰੇ ਲੋਕਾਂ ਦਾ ਧੰਨਵਾਦ ਕਰਦੇ ਹਾਂ, ਜਿਹੜਾ ਵੀ ਕੋਈ ਇੱਥੇ ਆਪਦਾ ਜਿੰਨਾ ਵੀ ਕੋਈ ਯੋਗਦਾਨ ਪਾਉਂਦਾ ਹੈ, ਇਹਨਾਂ ਗਰੀਬਾਂ ਦੀ ਆ ਕੇ ਕੋਈ ਬਾਂਹ ਫੜਦਾ ਹੈ।
ਬਹੁਤ ਬਹੁਤ ਧੰਨਵਾਦ। ਇਹਦੇ ਨਾਲ ਹੀ, ਕਿਉਂਕਿ ਬਹੁਤ ਵੱਡਾ ਪਿੰਡ ਆ, ਤੇ ਇਹਦੇ ਨਾਲ ਹੀ ਡਾਕਟਰ, ਸੌਰੀ, ਸਰਪੰਚ ਅਵਤਾਰ ਸਿੰਘ ਜੀ, ਉਹ ਵੀ ਸਾਡੇ ਨਾਲ ਨੇ। ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ?
ਇਹ ਵੇਖੋ ਜੀ, ਕੁਦਰਤੀ ਆਫਤ ਆਈ ਆ, ਬਹੁਤ ਹੀ ਨੁਕਸਾਨ ਹੋ ਗਿਆ। ਸਾਰੇ ਹੀ ਵੇਖੋ, ਤੁਸੀਂ ਵੇਖ ਹੀ ਲਿਆ ਜਿਨ੍ਹਾਂ ਦੇ ਘਰ ਡੁੱਬੇ ਹੋਏ, ਇਹਨਾਂ ਵੀਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਅਸੀਂ ਧੰਨਵਾਦ ਕਰਦੇ ਹਾਂ ਜਿੰਨੀਆਂ ਵੀ ਸੰਗਤਾਂ, ਮਹਾਂਪੁਰਸ਼ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਨੇ ਬਹੁਤ ਹੀ ਬਾਂਹ ਫੜੀ ਆ ਸਾਰਿਆਂ ਦੀ, ਦਿਨ ਰਾਤ ਇੱਕ ਕਰਕੇ। ਹੁਣ ਇਸ ਤਰ੍ਹਾਂ ਹੀ ਡਾਕਟਰ ਸਾਹਿਬ ਸਾਡੇ ਕੋਲ ਪਹਿਲਾਂ ਆਏ ਕੋਈ 10-15 ਦਿਨ, ਅਸੀਂ ਉਹਨਾਂ ਨੂੰ ਕਿਹਾ ਵੀ ਥੋੜਾ ਜਿਹਾ ਪਾਣੀ ਲੈ ਲੈਣ ਦਿਓ, ਆਪਣੇ ਜਿਹੜੇ ਘਰੇ ਚਲੇ ਜਾਣਗੇ, ਆਪਾਂ ਘਰੋਂ ਘਰੀ ਜਾ ਕੇ ਸੇਵਾ ਕਰੀਏ। ਆਮ ਲੋਕ ਕੀ ਕਰਦੇ ਆ ਵੀ ਇੱਧਰਲੇ ਬੰਨੇ ਦੇ ਜਿਹੜੇ ਉਹ ਜ਼ਿਆਦੇ ਲੈ ਜਾਂਦੇ, ਇੱਧਰ ਕੁਝ ਨਹੀਂ ਮਿਲ ਰਿਹਾ ਇਹਨਾਂ ਨੂੰ। ਇਸ ਕਰਕੇ ਅੱਜ ਡੋਰ ਟੂ ਡੋਰ ਡਾਕਟਰ ਸਾਹਿਬ ਨੇ ਮਹੀਨਾ ਰਹਿਣ, 2 ਮਹੀਨੇ ਰਹਿਣ, ਉਹਨਾਂ ਨੇ ਸੇਵਾ ਕਰਨੀ। ਅਸੀਂ ਤੇ ਡਾਕਟਰ ਬਲਵਿੰਦਰ ਸਿੰਘ ਵਾਲੀਆ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਹੜੇ ਲੁਧਿਆਣੇ ਤੋਂ ਆ ਕੇ ਤੇ ਸੇਵਾ ਦੇ ਵਿੱਚ ਜੁਟੇ ਹੋਏ ਆ। ਇਹ ਅੱਜ ਤੋਂ ਹੀ ਅਸੀਂ ਆਰੰਭ ਕਰਤਾ ਵਾ, ਮਹੀਨਾ ਲੱਗ ਜੇ, 2 ਮਹੀਨੇ ਲੱਗ ਜੇ, ਇਹ ਸਾਰਿਆਂ ਦੀ ਸੇਵਾ ਕਰਨਗੇ। ਬਹੁਤ ਬਹੁਤ ਧੰਨਵਾਦ ਕਰਦੇ ਆ ਡਾਕਟਰ ਬਲਵਿੰਦਰ ਸਿੰਘ ਵਾਲੀਆ ਦਾ।
ਜਿੱਥੇ ਡਾਕਟਰ ਬਲਵਿੰਦਰ ਸਿੰਘ ਵਾਲੀਆ ਜੀ ਦਾ ਧੰਨਵਾਦ ਕੀਤਾ ਜਾਂਦਾ, ਤੇ ਉੱਥੇ ਪੰਜਾਬ ਪਲੱਸ ਟੀਵੀ ਚੈਨਲ ਦੇ ਐਮਡੀ ਸਾਡੇ ਰਵਿੰਦਰਪਾਲ ਗਰੋਵਰ ਜੀ ਵੀ, ਉਹਨਾਂ ਦੀ ਪੂਰੀ ਸਮੁੱਚੀ ਟੀਮ ਹੈ ਜਿਹੜਾ ਮੀਡੀਆ, ਉਹ ਵੀ ਨਾਲ ਆਇਆ ਹੋਇਆ। ਸੋ ਆਪਾਂ ਕੁਝ ਕੁ ਲੋਕਾਂ ਨਾਲ ਹੋਰ ਵੀ ਗੱਲਬਾਤ ਕਰਦੇ ਹਾਂ। ਕੀ ਨਾਂ ਜੀ ਤੁਹਾਡਾ?
ਗੁਰਮੇਜ ਸਿੰਘ।
ਜਦੋਂ ਹੜ੍ਹ ਆਇਆ, ਮਤਲਬ ਹੜ੍ਹ ਦੀ ਪੋਜੀਸ਼ਨ ਬਣੀ, ਫਿਰ ਤੁਸੀਂ ਕਿਵੇਂ ਆਪਣੇ ਆਪ ਨੂੰ ਬਚਾਅ ਕੀਤਾ ਇੱਥੇ? ਤੁਹਾਡੇ ਮਕਾਨ ਤਾਂ ਡੁੱਬੇ ਪਏ।
ਅਸੀਂ ਆਪਣੇ ਆਪ ਨੂੰ ਫਿਰ ਆਪ ਸਮਾਨ ਸਮੂਨ ਕੱਢ ਕੇ ਉੱਚੇ ਥਾਂ ਤੇ ਆ ਗਏ।
ਉੱਚੀ ਥਾਂ ਤੇ ਆ ਗਏ।
ਮਾਲ ਡੰਗਰ ਉੱਚੇ ਥਾਂ ਤੇ ਬੰਨ੍ਹ ਲਿਆ।
ਤੇ ਜਿਉਂ-ਜਿਉਂ ਪਾਣੀ ਵਧੀ ਜਾਂਦਾ ਸੀ, ਫਿਰ ਕਿੱਦਾਂ ਦਾ ਲੱਗਦਾ ਸੀ ਵੀ ਜੇ ਇਦੋਂ ਵੀ ਪਾਣੀ ਉੱਪਰ ਹੋ ਗਿਆ ਫਿਰ ਕਿਵੇਂ? ਰੱਬ ਯਾਦ।
ਫਿਰ ਡਰ ਤਾਂ ਹੈਗਾ ਜੀ।
ਹਾਂ, ਲੱਗਦਾ ਸੀ ਵੀ ਮੌਤ ਦੇ ਕਰੀਬ ਖੜੇ ਹਾਂ।
ਮੌਤ ਦੇ ਕਰੀਬ ਖੜੇ।
ਬਿਲਕੁਲ, ਇਹ ਉਹ ਨੇ। ਕਿੰਨਾ ਕੁ ਤੁਹਾਡਾ ਨੁਕਸਾਨ ਹੋਇਆ ਉਰੇ ਜੀ?
ਫਸਲਾਂ ਖਰਾਬ, ਫਸਲਾਂ ਸਭ ਖਰਾਬ ਹੋ ਗਈਆਂ, ਤੂੜੀ ਤਾਂ ਰੁੜ੍ਹ ਗਿਆ, ਮਾਲ ਡੰਗਰ ਤਾਂ ਔਖੇ ਹੋ ਗਏ।
ਠੀਕ ਹੈ। ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰਾਂ ਤੋਂ ਵੀ ਤੁਹਾਨੂੰ ਕਿੱਦਾਂ ਦੀ ਮਦਦ ਦਿੱਤੀ ਜਾਵੇ? ਜਿਵੇਂ ਅੱਜ ਡਾਕਟਰ ਵਾਲੀਆ ਜੀ ਪਹੁੰਚੇ ਨੇ ਇੱਥੇ ਦਵਾਈਆਂ ਲੈ ਕੇ ਜਾਂ ਹੋਰ ਲੰਗਰ ਸੇਵਾਵਾਂ ਜਿਹੜੀਆਂ ਆਉਂਦੀਆਂ ਨੇ, ਸਰਕਾਰਾਂ ਤੋਂ ਕਿੱਦਾਂ ਦੀ ਮਦਦ ਭਾਲਦੇ ਹੋ?
ਸਰਕਾਰਾਂ ਦੀ ਮਦਦ ਇਹ ਵੀ ਮਦਦ ਕਰਨ, ਕੋਈ ਜੇ ਫਸਲਾਂ ਖਰਾਬ ਹੋਈਆਂ ਤਾਂ ਕੋਈ ਮੁਆਵਜ਼ਾ ਦਿੱਤਾ ਜਾਵੇ।
ਮੁਆਵਜ਼ਾ ਦਿੱਤਾ
ਕੋਈ ਡੰਗਰਾਂ ਵਾਸਤੇ ਕੋਈ ਚਾਰਾ ਚੂਰਾ ਦਿੱਤਾ ਜਾਵੇ, ਉਹ ਕੁਛ ਨਹੀਂ।
ਠੀਕ ਆ। ਬਾਈ ਜੀ, ਕੋਈ ਡੰਗਰ ਪਸ਼ੂ ਵੀ ਤਾਂ ਨਹੀਂ ਹੜ੍ਹਿਆ ਉਸ ਵੇਲੇ?
ਨਹੀਂ, ਮਹਾਰਾਜ ਦੀ ਮਿਹਰ ਹੈ ਜੀ, ਚੜ੍ਹਦੀ ਕਲਾ, ਅਸੀਂ ਕੱਢ ਲਿਆ ਪਹਿਲੋਂ।
ਠੀਕ ਹੈ।
ਤੇ ਉਹੀ ਆ ਵੀ ਸਾਡੀਆਂ ਫਸਲਾਂ ਖਰਾਬ ਹੋ ਗਈਆਂ ਸੀ।
ਜੀ।
ਮੰਤਰੀ ਸਾਹਿਬ ਨੇ ਸਾਡੀ ਬਹੁਤ ਜ਼ਿਆਦਾ ਸੇਵਾ ਕੀਤੀ, ਯਾਨੀ ਕਿ ਦੋ ਚਾਰ ਵਾਰ ਇੱਥੇ ਆ ਕੇ ਸਾਨੂੰ ਤੂੜੀ ਤੰਦ ਵੀ ਦੇ ਕੇ ਗਏ ਆ, ਚਾਰਾ ਦੂਜਾ ਵੀ ਦੇ ਕੇ ਗਏ ਆ, ਫੀਡ ਫੂਡ ਸਭ ਕੁਝ ਦੇ ਕੇ ਗਏ ਆ।
ਠੀਕ ਹੈ ਜੀ।
ਤੇ ਹੋਰ ਵੀ ਜਿਹੜੀਆਂ ਸੰਸਥਾ ਜਿਹੜੀਆਂ ਸੇਵਾ ਕਰਨ ਬਹੁਤ ਜ਼ਿਆਦੀਆਂ ਰਹੀਆਂ ਸਾਨੂੰ, ਹਰ ਰੋਜ਼ ਹੀ ਕੋਈ ਨਾ ਕੋਈ ਆ ਕੇ ਸੇਵਾ ਕਰਦੇ ਰਹੇ ਸਾਡੀ। ਤੇ ਹੁਣ ਇਹੋ ਹੀ ਮੰਤਰੀ ਸਾਹਿਬ ਨੇ ਉਹੀ ਵੀ ਸਾਨੂੰ ਜਿਹੜਾ ਝੋਨਾ ਝੂਨਾ ਸਾਡਾ ਗਲ ਗਿਆ, ਇਹਦਾ ਮੁਆਵਜ਼ਾ ਦਿੱਤਾ ਜਾਵੇ।
ਚਲੋ। ਜਿੱਥੇ ਸੰਸਥਾਵਾਂ ਨੇ ਆਪੋ ਆਪਣਾ ਫਰਜ਼ ਨਿਭਾਇਆ, ਇੱਕ ਇਨਸਾਨੀਅਤ, ਕਿਉਂਕਿ ਇੱਥੇ ਜਿਹੜਾ ਨੁਕਸਾਨ ਹੋਇਆ ਉਹ ਕਿਸੇ ਪਾਰਟੀ ਦਾ ਨਹੀਂ ਹੋਇਆ, ਉਹ ਕਿਸੇ ਧਰਮ ਦਾ ਨਹੀਂ ਹੋਇਆ, ਉਹ ਕਿਸੇ ਮਜ਼ਹਬ ਦਾ ਨਹੀਂ ਹੋਇਆ, ਉਹ ਜਿਹੜਾ ਨੁਕਸਾਨ ਹੋਇਆ ਇਨਸਾਨੀਅਤ ਦਾ ਨੁਕਸਾਨ ਹੋਇਆ। ਸੋ ਇਹਦੇ ਲਈ ਇਨਸਾਨ ਹੀ ਇਨਸਾਨ ਦਾ ਦਰਦੀ ਹੈ। ਸੋ ਅੱਜ ਡਾਕਟਰ ਬਲਵਿੰਦਰ ਵਾਲੀਆ ਜੀ ਪੂਰੀ ਟੀਮ ਲੈ ਕੇ ਪਹੁੰਚੇ ਹੋਏ ਨੇ। ਐਵੇਂ ਅਲੱਗ-ਅਲੱਗ ਸੰਸਥਾਵਾਂ ਵੀ ਆਉਂਦੀਆਂ ਨੇ, ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਤਰਨਤਾਰਨ ਜ਼ਿਲ੍ਹਾ ਤੇ ਹਲਕਾ ਪੱਟੀ ਤੇ ਪਿੰਡ ਸਭਰਾਵਾਂ, ਜੇ ਮੈਂ ਪਿੰਡ ਦੀ ਗੱਲ ਕਰਾਂ ਵੀ ਕਿਸੇ ਨੇ ਜਾਣਨਾ ਹੋਵੇ ਪਿੰਡ, ਇਹ ਜੋਤੇ ਸਭਰਾਵਾਂ ਵਾਲੇ ਦਾ ਪਿੰਡ ਆ, ਜਿਹੜਾ ਕਿ ਕਬੱਡੀ ਦਾ ਬਹੁਤ ਵੱਡਾ ਸਟਾਰ ਹੋਇਆ। ਸੋ ਦੋਸਤੋ, ਇੱਥੇ ਫਸਲਾਂ ਗਲੀਆਂ ਨੇ ਔਰ ਇੱਥੇ ਬਹੁਤ ਸਾਰੀ ਲੋੜ ਆ ਦਵਾਈਆਂ ਦੀ, ਮੈਡੀਸਨ ਦੀ ਲੋੜ ਆ। ਇਹਨਾਂ ਨੂੰ ਜਿੰਨੀ ਵੀ ਮਦਦ ਆਪਣੇ ਹੋ ਸਕਦੀ ਆ ਆਪਾਂ ਕਰੀਏ। ਔਰ ਡੋਰ ਟੂ ਡੋਰ ਜਿਹੜੀ ਸੇਵਾ ਡਾਕਟਰ ਵਾਲੀਆ ਜੀ ਵੱਲੋਂ ਕੀਤੀ ਜਾ ਰਹੀ ਆ, ਔਰ 1 ਮਹੀਨਾ ਚੱਲੇ, 2 ਮਹੀਨੇ ਚੱਲਣ, ਉਹ ਕਹਿੰਦੇ ਜਿੰਨੇ ਚਿਰ ਮਰਜ਼ੀ ਚੱਲੇ ਸੇਵਾਵਾਂ ਅਸੀਂ ਦਿੰਦੇ ਰਵਾਂਗੇ। ਇਹਨਾਂ ਦੇ ਨੰਬਰ ਚੱਲਦੇ ਰਹਿਣਗੇ ਸਾਡੀ ਸਕਰੀਨ ਦੇ ਉੱਤੇ ਤੇ ਤੁਸੀਂ ਇਹਨਾਂ ਨਾਲ ਸਿੱਧਾ ਵੀ ਕੰਟੈਕਟ ਕਰ ਸਕਦੇ ਹੋ। ਡੋਰ ਟੂ ਡੋਰ ਜਿਹੜੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਰਾਸ਼ਨ ਦਿੱਤਾ ਜਾ ਰਿਹਾ ਔਰ ਕੱਪੜੇ ਲੱਤੇ ਦੀ ਵੀ ਜਿਹੜੀ ਮਦਦ ਆ ਉਹ ਕੀਤੀ ਜਾ ਰਹੀ ਆ। ਬਾਈ ਜੀ, ਤੁਹਾਡਾ ਕੀ ਨਾਂ ਜੀ?
ਜੀਤ ਸਿੰਘ।
ਜੀਤ ਸਿੰਘ ਜੀ, ਜਦੋਂ ਹੜ੍ਹ ਆਇਆ ਤੁਸੀਂ ਕਿਵੇਂ ਆਪਣੇ ਆਪ ਨੂੰ ਸੇਫ ਕੀਤਾ, ਕਿਵੇਂ ਬਚਾਇਆ?
ਉਹ ਤਾਂ ਵੇਖੋ ਮਹਾਰਾਜ ਦੀ ਕਿਰਪਾ, ਅਸੀਂ ਤਾਂ ਆਪ ਨਿਕਲੇ 4 ਕੁ ਵਜੇ। ਅੱਛਾ। ਪਾਣੀ ਆ ਗਿਆ।
ਜੀ।
ਹਾਂ, ਤੇ 4 ਵਜੇ ਸਾਰੀ ਰਾਤ ਮੀਂਹ ਪੈਂਦਾ ਰਿਹਾ।
ਸਾਰੀ ਰਾਤ?
ਹਾਂ, ਤੇ ਮੁੜ ਕੇ ਹਾਂ, ਤੇ ਮੁੜ ਕੇ ਉੱਥੋਂ ਅਸੀਂ ਵੇਖਿਆ ਜੋ ਪਾਣੀ 4 ਕੁ ਵਜੇ ਘਰੇ ਵੜ ਗਿਆ, ਇੰਨਾ ਇੰਨਾ ਹੋ ਗਿਆ ਤੇ ਮੁੜ ਕੇ ਮਾਲ ਛੱਡ ਕੇ ਨਿਕਲੇ।
3 ਦਿਨ ਪੈਂਦਾ ਵੀ ਰਿਹਾ। ਓਕੇ, ਤੇ ਪਸ਼ੂ ਫਿਰ ਕਿਵੇਂ, ਪਸ਼ੂ ਰੁੜ੍ਹਿਆ ਤਾਂ ਨਹੀਂ ਕੋਈ?
ਨਹੀਂ, ਨਹੀਂ।
ਬਚਾਅ ਹੋ ਗਿਆ?
ਹਾਂਜੀ।
ਓਕੇ। ਹਾਂ। ਤੇ ਹੁਣ ਇਸ ਵਕਤ ਤੁਹਾਡੇ ਕੋਲੇ ਜਿਹੜੀਆਂ ਦਵਾਈਆਂ ਲੈ ਕੇ ਪਹੁੰਚੇ ਨੇ ਡਾਕਟਰ ਵਾਲੀਆ ਜੀ, ਜਾਂ ਕਿਹੜੀ ਕਿਹੜੀ ਸੇਵਾਵਾਂ ਤੁਹਾਡੇ ਕੋਲ ਆਉਂਦੀਆਂ ਰਹੀਆਂ ਜਾਂ ਕਿਹੋ ਜਿਹੀ ਚੀਜ਼ ਦੀ ਤੁਹਾਨੂੰ ਲੋੜ ਹੈਗੀ ਆ?
ਬਹੁਤ ਜੀ, ਸਾਨੂੰ ਆਹ ਦਵਾਈਆਂ ਵੀ ਵਾਧੂ ਆਉਂਦੀਆਂ ਰਹੀਆਂ, ਹੁਣ ਆਹ ਵੀਰ ਹੋਣੀ ਵੀ ਲੈ ਕੇ ਆਏ ਆ, ਬਹੁਤ ਮਿਹਰ ਕਰਨ ਡਏ, ਬਹੁਤ ਕਿਰਪਾ ਹੀ ਕਰੀ ਜਾਂਦੇ ਵਿਚਾਰੇ। ਆ ਵੀ ਹੁਣ ਭਾਈ ਹੋਣੀ ਆ ਸਮਾਨ ਲੈ ਕੇ ਆਏ ਆ।
ਠੀਕ ਹੈ।
ਤੇ ਸਾਡੇ ਵਾਸਤੇ ਆ ਵੇਖੋ, ਬਹੁਤ ਮਿਹਨਤ ਕਰਨ ਡਏ ਆ ਸਾਡੇ ਵਾਸਤੇ।
ਮੰਨ ਲਓ ਜੋ ਸਮਾਨ ਰੁੜ੍ਹ ਗਿਆ, ਹੜ੍ਹ ਗਿਆ, ਉਹ ਵੀ ਡਾਕਟਰ ਵਾਲੀਆ ਜੀ ਦੀ ਪੂਰੀ ਟੀਮ ਆ ਜਿਹੜੀ ਉਹ ਲੈ ਕੇ ਆਏ ਨੇ ਡਾਕਟਰ ਸਾਹਿਬ। ਠੀਕ ਹੈ। ਤੇ ਕੀ ਤੁਸੀਂ ਮੰਗ ਕੀ ਕਰਦੇ ਹੋ ਇਸ ਵਕਤ ਵੀ ਤੁਹਾਨੂੰ?
ਮੰਗ ਸਾਨੂੰ ਇਹੋ ਜੀ ਚਾਰ ਚੂਰ ਚਾਹੀਦਾ ਮਾਲ ਵਾਸਤੇ।
ਅੱਛਾ।
ਤੇ ਦੂਜਾ ਮਾੜਾ ਚਾਰਾ ਨਹੀਂ ਗਾ ਕੋਈ ਵੀ ਹੋਵੇ, ਤੂੜੀ ਤਾੜੀ, ਇਹੋ ਜਿਹਾ ਤੇ ਖਾਦ ਬੀਜ ਚਾਹੀਦਾ, ਤੇਲ ਚਾਹੀਦਾ। ਵੇਖੋ ਝੋਨਾ ਤਾਂ ਸਾਰੇ ਮਰ ਗਏ ਸਾਡੇ।
ਮਰ ਗਏ, ਉਹ ਦੇਖ
ਉਹ ਤੇੜਾਂ ਪਈਆਂ ਘਰਾਂ 'ਚ ਵੀ ਜਾ ਕੇ ਵੇਖ ਲਓ।
ਹਾਂਜੀ।
ਪਾਣੀ ਉਸ ਤਰ੍ਹਾਂ ਹੀ ਤੁਰਿਆ ਜਾਂਦਾ।
ਦੇਖ ਲਿਆ, ਦੇਖ ਲਿਆ।
ਹਾਂਜੀ।
ਬਹੁਤ ਬਹੁਤ ਧੰਨਵਾਦ। ਮਾਤਾ ਜੀ, ਦੱਸੋ ਵੀ ਜਦੋਂ ਹੜ੍ਹ ਦੀ ਪੋਜੀਸ਼ਨ ਆਈ, ਬੱਚੇ ਕਿਵੇਂ ਸੇਫ ਕੀਤੇ ਤੁਸੀਂ, ਆਪਣੇ ਆਪ ਨੂੰ ਕਿਵੇਂ ਇੱਧਰਲੇ ਪਾਸੇ ਲੈ ਕੇ ਆਏ ਤੇ ਕਿਹੜੀ ਮੁਸ਼ਕਲ ਰਹੀ ਤੁਹਾਨੂੰ? ਕੀ ਲੱਗਦਾ ਸੀ ਵੀ ਜੇ ਮੀਂਹ ਨਾ ਹਟਿਆ ਤਾਂ ਕਿੱਦਾਂ ਦਾ, ਕਿਉਂਕਿ ਪਰਲੇ ਪਾਸੇ ਦਰਿਆ ਆ ਤੁਹਾਡੇ?
ਮੀਂਹ ਦਾ ਕਰਕੇ ਵੇਖੋ ਜੀ, ਅੰਦਰਾਂ ਤੱਕ ਪਾਣੀ ਪਹੁੰਚ ਗਿਆ ਸੀ। ਜੇ ਮੀਂਹ ਨਾ ਹੁੰਦਾ, ਹੋ ਸਕਦਾ ਸੀ ਜਦੋਂ ਸ਼ਾਮੀਂ ਥੋੜ੍ਹਾ ਥੋੜ੍ਹਾ ਚੜ੍ਹਨ ਲੱਗਾ ਸੀ, ਉਦੋਂ ਆਪਾਂ ਬੰਨ੍ਹ ਤੇ ਆ ਜਾਂਦੇ। ਮੀਂਹ ਦੇ ਕਾਰਨ ਹੀ ਉੱਠੇ ਨਹੀਂ। ਫਿਰ 12-1 ਵਜੇ ਰਾਤ ਨੂੰ ਪਾਣੀ ਆਇਆ। ਫਿਰ ਬੇੜੀ ਦੀ ਹੈਲਪ ਦੇ ਨਾਲ, ਬੇੜੀ ਇਹਨਾਂ ਨੇ ਆਪਦੀ ਲਿਆ ਕੇ ਰੱਖੀ, ਬੇੜੀ ਦੀ ਹੈਲਪ ਦੇ ਨਾਲ।
ਬੇੜੀ ਤੁਹਾਡੀ ਆਪਦੀ ਲਿਆ ਕੇ ਰੱਖੀ ਸੀ?
ਹਾਂਜੀ, ਆਪਦੀ ਲਿਆ ਕੇ।
ਓਕੇ, ਪਹਿਲਾਂ ਵੀ ਫਿਰ ਇਦਾਂ ਦੀ ਪੋਜੀਸ਼ਨ ਆ ਜਾਂਦੀ ਹੈ?
ਹਾਂਜੀ, ਇਹ 19 ਚ ਵੀ, 23 ਚ ਵੀ ਆਉਂਦੀ ਹੈ। ਇੱਕ ਦੋ ਸਾਲ ਹੀ ਮਸਾਂ ਲੰਘਦੇ ਸਾਡੇ, ਇੱਕ ਦੋ ਸਾਲਾਂ ਬਾਅਦ ਹੀ ਬਸ ਇਹ ਕੰਮ ਅੱਡ ਬਣ ਜਾਂਦਾ।
ਤੇ ਜਿੱਦਾਂ ਬਾਈ ਜੀ ਨੇ ਦੱਸਿਆ ਵੀ ਚਾਰੇ ਦੀ ਲੋੜ ਆ ਜਾਂ ਹੋਰ ਕਿਹੜੀ ਕਿਹੜੀ ਚੀਜ਼ ਦੀ ਤੁਹਾਨੂੰ ਇੱਥੇ ਲੋੜ ਆ ਇਸ ਵਕਤ ਜਿਹੜੀ?
ਤਕਰੀਬਨ ਹੀ ਸਾਡੀਆਂ ਤੇ ਸਮਾਨ ਸਾਡਾ ਕੋਈ ਨਹੀਂ, ਤੇ ਪੰਜ ਘਰ ਵਾ, ਪੰਜਾਂ ਘਰਾਂ ਦਾ ਕੋਈ ਸਮਾਨ ਨਹੀਂ ਨਿਕਲਿਆ। ਸਾਰੇ ਘਰੇਲੂ ਸਮਾਨ ਸਾਰਿਆਂ ਦੀ ਲੋੜ।
ਹੜ੍ਹ ਗਿਆ ਸਮਾਨ?
ਹਾਂਜੀ, ਲੋੜ।
ਓਕੇ, ਕੋਈ ਬਿਮਾਰੀ ਠਮਾਰੀ ਦਾ ਵੀ ਲੱਗਦਾ ਵੀ ਕੋਈ ਇਸ ਵਕਤ ਕੋਈ ਹੈ ਤਾਂ ਨਹੀਂ ਕੋਈ?
ਬਿਮਾਰੀ ਦੀ ਮਹਾਰਾਜ ਦੀ ਕਿਰਪਾ ਵਾ, ਜਿੰਨੇ ਅਸੀਂ ਘਰ ਵਾ, ਅਸੀਂ 9 ਬਰ 9 ਬਸ। ਬਾਕੀ ਦਵਾਈਆਂ ਵਾਲੇ ਵੀਰ ਆਉਂਦੇ ਰਹਿੰਦੇ, ਜੇ ਕੋਈ ਮਾੜੀ ਮੋਟੀ ਪ੍ਰੋਬਲਮ ਆਉਂਦੀ, ਅਸੀਂ ਦਵਾਈ ਲੈ ਲੈਂਦੇ।
ਧੰਨਵਾਦ। ਮਾਤਾ ਜੀ, ਕੀ ਕਹਿਣਾ ਚਾਹੋਗੇ? ਅੱਜ ਬਹੁਤ ਸਾਰਾ ਸਮਾਨ ਜਿਹੜਾ ਕੰਬਲ ਜਾਂ ਹੋਰ ਜਿਹੜੀਆਂ ਵਾਸ਼ਿੰਗ ਮਸ਼ੀਨਾਂ ਵੀ ਲੈ ਕੇ ਆਏ ਨੇ ਡਾਕਟਰ ਵਾਲੀਆ ਜੀ, ਕੀ ਕਹਿਣਾ ਚਾਹੋਗੇ ਅੱਜ?
ਬਹੁਤ ਬਹੁਤ ਧੰਨਵਾਦ ਤੁਹਾਡੇ ਵੀਰ ਜਿਨ੍ਹਾਂ ਨੇ ਸਾਡੇ ਤਾਈਂ ਪਹੁੰਚ ਕੀਤੀ।
ਜੀ, ਤੇ ਹੋਰ ਕਿਹੜੀ ਕਿਹੜੀ ਲੋੜ, ਜਿਵੇਂ ਚਾਰੇ ਦੀ ਲੋੜ ਆਪਾਂ ਕਹਿੰਦੇ ਆ, ਤੇਲ ਦੀ ਲੋੜ ਆ, ਖਾਦਾਂ ਦੀ ਲੋੜ ਆ, ਏਦਾਂ?
ਸਾਰੀਆਂ ਚੀਜ਼ਾਂ ਦੀ ਲੋੜ ਆ। ਤੇ ਹਾਂ, ਸਾਰਿਆਂ ਦੀ।
ਦੋਸਤੋ, ਬਹੁਤ ਸਾਰੇ ਲੋਕਾਂ ਨੇ ਜਿਹੜੀ ਆ ਨਾ ਠੇਕੇ ਦੇ ਉੱਤੇ ਜਿਹੜੀ ਆ ਜ਼ਮੀਨ ਦਿੱਤੀ ਹੋਈ ਸੀ, ਪਰ ਅਸੀਂ ਮੀਡੀਆ ਦੇ ਉੱਤੇ ਦੇਖਦੇ ਹਾਂ, ਰੋਜ਼ ਖਬਰਾਂ ਪੜ੍ਹਦੇ ਹਾਂ ਕਿ ਜਿਨ੍ਹਾਂ ਨੇ ਉਹ ਲੋਕਾਂ ਨੂੰ ਪਤਾ ਵੀ ਜ਼ਮੀਨ ਜਿਹੜੀ ਫਸਲ ਆ ਉਹ ਹੜ੍ਹ ਗਈ, ਪਰ ਉਹਨਾਂ ਨੇ ਠੇਕਾ ਵੀ ਨਹੀਂ ਲੈਣਾ। ਉਹ ਕਹਿੰਦੇ ਵੀ ਅਸੀਂ ਠੇਕਾ ਨਹੀਂ ਲੈਣਾ, ਕਿਉਂਕਿ ਜੇ ਇਹਨਾਂ ਨੁਕਸਾਨ ਹੋਇਆ, ਨੁਕਸਾਨ ਸਾਡਾ ਵੀ ਹੋਇਆ। ਤੋ ਇਹ ਉਹੋ ਜਿਹਾ ਚਾਹੀਦਾ ਵੀ ਆ ਵੀ ਜੇ ਠੇਕੇ ਤੇ ਦਿੱਤੀ ਹੋਈ ਆ, ਇਨਸਾਨੀਅਤ ਬਦਲੇ ਆਪਣਾ ਫਰਜ਼ ਬਣਦਾ ਵੀ ਜੇ ਉਹ ਜਿਹਦੀ ਫਸਲ ਰੁੜ੍ਹ ਗਈ, ਉਹਨੇ ਠੇਕਾ ਕਿੱਥੋਂ ਦੇਣਾ। ਸੋ ਬਾਈ ਜੀ, ਕੁਝ ਕਹਿਣਾ ਚਾਹੁੰਦੇ, ਕੀ ਕਹਿਣਾ?
ਧੰਨਵਾਦ ਕਰਦੇ ਹਾਂ ਜੀ ਬਹੁਤ ਬਹੁਤ, ਨਗਰ ਸਭਰਾ ਦੇ ਵਿੱਚ ਤੁਸੀਂ ਆਏ ਹੋ।
ਜੀ।
NRI ਵੀਰਾਂ ਨੇ ਜੋ ਲੋੜੀਂਦਾ ਸਮਾਨ ਜਿਹੜਾ ਵਾ ਲੈ ਕੇ ਆਏ ਨੇ। ਇੱਧਰ ਕੈਮਰਾਮੈਨ ਨੂੰ ਆਪਾਂ ਕਵਾਂਗੇ ਵੀ ਦਿਖਾਇਆ ਜਾਵੇ ਵੀਰਾਂ ਨੂੰ। ਫਰਿੱਜ ਲੈ ਕੇ ਆਏ ਆ, ਚਾਹੇ ਵਾਸ਼ਿੰਗ ਮਸ਼ੀਨਾਂ ਲੈ ਕੇ ਆਏ ਆ, ਕੋਈ ਵੀ ਲੋੜਵੰਦ ਸਮਾਨ ਆ, ਉਹ ਇਹਨਾਂ ਨੂੰ ਪ੍ਰੋਵਾਈਡ ਕਰਵਾਇਆ ਜਾ ਰਿਹਾ ਵਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਜਲੰਧਰ ਤੋਂ ਆਏ ਨੇ NRI ਵੀਰ ਜਿਹੜੇ ਸੇਵਾ ਕਰ ਰਹੇ ਨੇ ਤੇ ਵੱਧ ਤੋਂ ਵੱਧ ਸੇਵਾਵਾਂ ਕੀਤੀਆਂ ਜਾ ਰਹੀਆਂ ਵਾ। ਤੇ ਨਾਲ ਦੀ ਨਾਲ ਸਰਦਾਰ ਬਲਵਿੰਦਰ ਸਿੰਘ ਜੀ ਵਾਲੀਆ ਸਾਹਿਬ ਪੱਟੀ ਵਾਲੇ, ਸਾਰੇ ਹੀ ਜਾਣਦੇ ਨੇ, ਉਹ ਵੀ ਆਪਣੀ ਟੀਮ ਲੈ ਕੇ ਇੱਥੇ ਪੁੱਜੇ ਨੇ। ਸਿਹਤ ਨੂੰ ਮੁੱਖ ਰੱਖਦਿਆਂ ਹੋਇਆਂ ਡੋਰ ਟੂ ਡੋਰ ਜਿਹੜੀ ਆ ਦਵਾਈਆਂ ਜਿਹੜੀਆਂ ਪ੍ਰੋਵਾਈਡ ਕਰਵਾ ਰਹੇ ਨੇ।
ਧੰਨਵਾਦ।
ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਪਰ ਇਹ ਆ ਵੀ ਹੁਣ ਪਹਿਲੀ ਦਫਾ ਮੈਂ ਇੱਥੇ ਆਇਆ ਇਸ ਸਭਰਾ ਪਿੰਡ 'ਚ।
ਜੀ।
ਪਹਿਲੇ ਇੱਥੇ ਨਹੀਂ ਆ ਸਕਿਆ ਕਿਉਂਕਿ ਇੱਥੇ ਲਾਲਜੀਤ ਭੁੱਲਰ ਜੀ ਨੇ ਮੈਨੂੰ ਕਿਹਾ ਵੀ ਸਪੈਸ਼ਲ ਤੂੰ ਇੱਥੇ ਕੈਂਪ ਲਾਉਣਾ।
ਜੀ।
ਇੱਕ ਸਰਪੰਚ ਆਪਣੇ ਜੋਤੀ ਸ਼ਾਹ ਦੇ ਗੋਰਾ ਜੀ ਨੇ, ਉਹਨਾਂ ਨੇ ਸਪੈਸ਼ਲ ਕਿਹਾ ਵੀ ਇੱਥੇ ਲੱਗ ਜਾ, ਮੈਂ ਤਾਂ ਕੈਂਪ ਲਾਉਣਾ ਸੀ। ਕਹਿੰਦੇ ਕੈਂਪ ਪਿੰਡ 'ਚ ਨਹੀਂ ਲਾਉਣਾ, ਡੋਰ ਟੂ ਡੋਰ ਲਾਉਣਾ।
ਠੀਕ ਹੈ ਜੀ।
ਬਾਕੀ ਜੇ ਘਰ ਘਰ ਢਾਣੀਆਂ ਵਾਲੇ ਬੰਦੇ ਜਿਨ੍ਹਾਂ ਨੂੰ ਦਵਾਈ ਨਹੀਂ ਪਹੁੰਚੀ, ਉਹਨਾਂ ਨੂੰ ਦਵਾਈ ਪਹੁੰਚਾਉਣ ਵਾਸਤੇ ਉਪਰਾਲਾ ਕੀਤਾ ਛੋਟਾ ਜਿਹਾ। ਅੱਗੇ ਵਾਹਿਗੁਰੂ ਕਿਰਪਾ ਕਰੂਗਾ, ਜਿਵੇਂ ਹੁਕਮ ਹੋਊਗਾ ਕਰੀ ਜਾਵਾਂਗੇ।
ਸੋ ਇਸ ਵਕਤ ਦੋਸਤੋ ਅਸੀਂ ਸਭਰਾਵਾਂ ਦੇ ਉਸੇ ਬਾਰਡਰ ਲਾਈਨ ਤੇ ਖੜੇ ਹਾਂ ਜਿੱਥੇ ਡਾਕਟਰ ਬਲਵਿੰਦਰ ਵਾਲੀਆ ਜੀ ਜਿਹੜੇ ਡੋਰ ਟੂ ਡੋਰ ਮੈਡੀਸਨ ਦੇ ਰਹੇ ਨੇ। ਸੋ ਇੱਕ ਬਜ਼ੁਰਗ ਨੇ ਸਾਡੇ ਕੋਲੇ, ਇਹਨਾਂ ਦੀਆਂ ਲੱਤਾਂ ਹੈ ਨਹੀਂ ਗੀਆਂ। ਥੋੜੀ ਜਿਹੀ ਦਾਸਤਾਨ ਉਸ ਸਮੇਂ ਦੀ ਆਪਾਂ ਇਹਨਾਂ ਤੋਂ ਸੁਣਦੇ ਹਾਂ। ਬਾਪੂ ਜੀ, ਕੀ ਨਾਂ ਤੁਹਾਡਾ?
ਗੁਰਚਰਨ ਸਿੰਘ ਜੀ।
ਜਦੋਂ ਮੀਂਹ ਆਇਆ, ਆਹ ਹੜ੍ਹ ਆਏ ਨੇ, ਜਦੋਂ ਪਾਣੀ ਚੋਂ ਤੁਸੀਂ ਆਪਣੇ ਆਪ ਨੂੰ ਕਿਵੇਂ ਬਾਹਰ ਕੱਢਿਆ?
ਮੈਨੂੰ ਜੀ ਇਹਨਾਂ ਤਿੰਨਾਂ ਬੰਦਿਆਂ ਕੱਢਿਆ, ਇੱਕ ਮੇਰਾ ਮੁੰਡਾ ਸੀ ਤੇ ਦੋ ਕੇ ਸਾਨੂੰ ਕੇ ਤੇ ਉਦੋਂ ਸਾਈਕਲ ਤੇ ਮੋਟਰਸਾਈਕਲ ਤੇ ਬਾਹਰ ਕੱਢਿਆ, ਇੱਕ ਮੇਰਾ ਪੁੱਤਰ ਹੈ ਵੱਡਾ।
ਜੀ। ਤੁਸੀਂ ਉਦੋਂ ਪਾਣੀ 'ਚ ਸੀਗੇ, ਤੁਹਾਨੂੰ ਕੀ ਲੱਗ ਰਿਹਾ ਸੀ ਵੀ ਪਾਣੀ ਵਧੀ ਜਾਂਦਾ?
ਵਧਦਾ ਬਹੁਤ ਪਾਣੀ ਇੱਕਦਮ। ਮੈਂ ਤੇ ਇੱਕ ਦਿਨ ਇੰਨਾ ਥੋੜਾ ਪਾਣੀ ਘੱਟ ਹੀ ਕਰਤਾ, ਆਪ ਪੂਰੇ ਪਾਣੀ 'ਚ ਆ, ਮੇਰੀ ਤਦੇ ਸਕੂਟਰੀ ਵਿੱਚੇ ਡੁੱਬ ਗਈ ਨਾ ਉੱਥੇ।
ਅੱਛਾ, ਤੁਸੀਂ ਸਕੂਟਰੀ ਤੇ ਸੀਗੇ?
ਸਕੂਟਰੀ ਉਹ ਮੈਂ ਮੋਟਰਸਾਈਕਲ ਤੇ ਕੱਢਿਆ, ਮੀਂਹ ਪੈ ਰਿਹਾ ਸੀ ਵਿੱਚੇ ਹੀ।
ਅੱਛਾ।
ਬਾਰਿਸ਼ ਹੋ ਰਹੀ ਸੀ ਨਾਲ ਹੀ।
ਅੱਛਾ ਅੱਛਾ।
ਤੇ ਉਦੋਂ ਮੈਨੂੰ ਇਹਨਾਂ ਕੱਢਿਆ ਤਿੰਨਾਂ ਬੰਦਿਆਂ ਨੇ ਬਹਾ ਕੇ, ਇੱਕ ਕੇਹਲ ਸਿੰਘ ਸੀ ਤੇ ਇੱਕ ਮੁੰਡਾ ਮੇਰਾ ਨਾਲ।
ਪਾਣੀ ਬਹੁਤ ਜ਼ਿਆਦਾ ਚੜ ਗਿਆ?
ਪਾਣੀ ਬਹੁਤ ਇੱਕਦਮ ਚੜਿਆ ਸੀਗਾ, ਇੱਥੇ ਪਾਣੀ ਨਾਲ ਆਉਣ ਵੱਜਾ। ਉਦੋਂ ਪਾਣੀ ਦੇ ਵਿੱਚੋਂ ਮੈਨੂੰ ਉਹਨਾਂ ਤਿੰਨਾਂ ਬੰਦਿਆਂ ਕੱਢਿਆ।
ਦੋਸਤੋ, ਇਹ ਕੁਦਰਤ ਦੇ ਰੰਗ ਨੇ। ਦੇਖ ਲਓ, ਜਿਨ੍ਹਾਂ ਦੇ ਹੱਥ ਪੈਰ ਸਲਾਮਤ ਨੇ, ਉਹਨਾਂ ਨੇ ਭੱਜ ਕੇ ਆਪਣੀ ਆਪ ਜਾਨ ਬਚਾਈ ਆ। ਪਰ ਆ ਬਜ਼ੁਰਗ ਦੀਆਂ ਲੱਤਾਂ ਹੈ ਨਹੀਂ, ਪਰ ਫਿਰ ਵੀ ਪਰਿਵਾਰ ਨੇੜੇ ਸੀਗਾ ਤੇ ਜਾਨ ਬਚ ਗਈ। ਨਹੀਂ।
ਹਾਂਜੀ।
ਇਹ ਯੂਕੇ ਤੋਂ ਸੇਵਾ ਆਈ ਆ।
ਅੱਛਾ, ਇਹ ਯੂਕੇ ਤੋਂ। ਕੀ ਸ਼ੁਭ ਨਾਮ ਜੀ ਆਪਣਾ?
ਇਹ ਆਪਣੇ ਨਾਂ ਨਹੀਂ ਅਸੀਂ ਦੱਸਣਾ।
ਅੱਛਾ ਅੱਛਾ।
ਅਸੀਂ ਉਹ ਯੂਕੇ ਤੋਂ ਹੀ ਬਸ।
ਠੀਕ ਆ, ਜਿੱਥੇ ਡਾਕਟਰ ਸਾਹਿਬ ਲੈ ਕੇ ਆਏ ਨੇ, ਕਿਉਂਕਿ ਸਾਰੀਆਂ ਸੰਸਥਾਵਾਂ ਤਕਰੀਬਨ ਆਉਂਦੀਆਂ ਨੇ। ਅੱਜ ਯੂਕੇ ਤੋਂ ਬਹੁਤ ਵੱਡੀ ਸੇਵਾ ਵੀ ਲੈ ਕੇ ਬਾਈ ਜੀ ਹੋਰੀ ਆਏ ਹੋਏ ਆ। ਹੈ ਜੀ?
ਪਿੰਡ ਸਿੰਧੜਾ ਤੋਂ।
ਪਿੰਡ ਸਿੰਧੜਾ ਤੋਂ। ਸੋ ਬਹੁਤ ਵੱਡੀ ਸੇਵਾ, ਕੀ ਕੀ ਲੈ ਕੇ ਆਏ ਹੋ ਬਾਈ ਜੀ?
ਆ ਵਾਸ਼ਿੰਗ ਮਸ਼ੀਨਾਂ ਵਾ, ਕੰਬਲ ਵਾ।
ਕੰਬਲ ਨੇ।
ਹਾਂਜੀ, ਪੰਜ ਵਾਸ਼ਿੰਗ ਮਸ਼ੀਨਾਂ ਵਾ ਤੇ ਹਰ ਇੱਕ ਲਈ ਕੰਬਲ ਆ, ਬੈੱਡ ਸ਼ੀਟਾਂ ਵਾ।
ਜੀ। ਜੀ।
ਤੇ ਦਵਾਈਆਂ ਵੀ ਲਿਆਂਦੀਆਂ, ਪਰ ਦਵਾਈਆਂ ਉਹ ਕਹਿੰਦੇ ਆ ਗਈਆਂ ਵਾ।
ਹਾਂ, ਡਾਕਟਰ ਵਾਲੀਆ ਜੀ ਦਵਾਈਆਂ ਲੈ ਕੇ ਆਏ ਨੇ। ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਜੀ ਲੰਡਨ ਤੋਂ।
ਲੰਡਨ ਤੋਂ।
ਹਾਂਜੀ।
ਕੀ ਕੀ ਲੈ ਕੇ ਆਏ ਹੋ? ਕਿੰਨੇ ਕੁ ਦਿਨਾਂ ਤੋਂ ਇਸ ਸੇਵਾ ਦੇ ਵਿੱਚ ਲੱਗੇ ਹੋ?
ਅਸੀਂ ਪਹਿਲੇ 2-3 ਦਿਨ ਪਹਿਲਾਂ ਆਏ ਸੀਗੇ ਵੇਖਣ ਨੂੰ ਕਿਹਨੂੰ ਕੀ ਚੀਜ਼ ਚਾਹੀਦੀ ਆ।
ਓਕੇ।
ਤੇ ਇਹਨਾਂ ਜਿਹੜੀ ਚੀਜ਼ ਮੰਗੀ ਅਸੀਂ ਉਹੀ ਲੈ ਆਏ। ਅਸੀਂ ਇੰਨਾ ਕੀਤਾ ਵੀ ਚੰਗਾ ਕੰਮ ਹੋਵੇ ਕਿਸੇ ਨੂੰ ਦੇਣੀ ਚਾਹੀਦੀ ਚੀਜ਼ ਦੇ ਦਿਓ।
ਜੀ, ਬਿਲਕੁਲ ਬਿਲਕੁਲ।
ਤੇ 200-300 ਰੁਪਈਏ ਦੇਣ ਨਾਲੋਂ ਨਾ ਅਸੀਂ ਕੀਤਾ ਵੀ ਉਹਨੇ ਵਾਸ਼ਿੰਗ ਮਸ਼ੀਨ ਮੰਗੀਆਂ ਸੀਗੀਆਂ ਤੇ ਇੱਕ ਨੇ ਫਰਿੱਜ ਮੰਗੀ ਸੀ, ਉਹ ਫਰਿੱਜ ਵੀ ਲਿਆਤੀ ਆ।
ਹਾਂਜੀ, ਲੋੜ। ਹਾਂ।
ਉਹਨੇ ਵਾਸ਼ਿੰਗ ਮਸ਼ੀਨ ਮੰਗੀ ਸੀ, ਬਾਕੀ ਜੋ
ਕਿਹੜੇ ਕਿਹੜੇ ਏਰੀਏ 'ਚ ਤੁਸੀਂ ਇਹ ਵੰਡ ਰਹੇ ਹੋ ਜੀ?
ਇਸੇ ਏਰੀਏ 'ਚ ਆ।
ਇਸ ਏਰੀਏ 'ਚ ਜ਼ਿਆਦਾ ਵੱਡੀ ਮਾਰ ਪਈ ਹੈ ਤੁਹਾਨੂੰ?
ਅਸੀਂ ਉਧਰ ਗਏ ਸੀ ਸੁਲਤਾਨਪੁਰ ਵੱਲ, ਉਧਰ ਤੇ ਬਹੁਤ ਸੇਵਾ, ਬਹੁਤ ਬਹੁਤ ਘੱਟ।
ਉਹ ਵੰਡਣ ਵਾਲੇ ਬਹੁਤ ਇੱਧਰ ਘੱਟ ਵਾ। ਇੱਧਰ ਘੱਟ ਕਰਕੇ ਅਸੀਂ ਦੇਖਿਆ ਵੀ ਘੱਟ ਤਾਂ ਅਸੀਂ ਇੱਧਰ ਆਏ ਆ।
ਪਿੰਡ ਕਿਹੜਾ ਜੀ ਤੁਹਾਡਾ?
ਸਿੰਧੜਾ। ਸਿੰਧੜਾ।
ਸਿੰਧੜਾ ਪਿੰਡ ਤੋਂ ਨੇ। ਤੇ ਬਹੁਤ ਵੱਡੀ ਜਿੱਥੇ ਕੰਬਲਾਂ ਦੀ ਸੇਵਾ, ਮਸ਼ੀਨਾਂ ਦੀ ਸੇਵਾ, ਜਿੱਥੇ ਸਾਰੀਆਂ ਸੰਸਥਾਵਾਂ ਵੰਡ ਰਹੀਆਂ ਨੇ, ਜੇ ਨੁਕਸਾਨ ਹੋਇਆ ਤਾਂ ਇਨਸਾਨੀਅਤ ਦਾ ਹੋਇਆ। ਸੋ ਦੋਸਤੋ, ਆਪਾਂ ਨੂੰ ਸਭ ਦਾ ਆਪਣਾ ਫਰਜ਼ ਬਣਦਾ। ਹੁਣ ਬਾਈ ਜੀ ਛਿੰਦੜਾ ਪਿੰਡ ਤੋਂ ਨੇ, ਯੂਕੇ ਦੇ ਵਿੱਚ ਰਹਿੰਦੇ ਨੇ, ਇਹਨਾਂ ਦੀ ਵੱਡੀਆਂ ਸੇਵਾਵਾਂ ਨੇ। ਡਾਕਟਰ ਵਾਲੀਆ ਜੀ ਆਏ ਹੋਏ ਨੇ, ਉਹ ਵੀ ਆਪਣੀਆਂ ਮੈਡੀਸਨ ਦੀਆਂ ਸੇਵਾਵਾਂ ਬਹੁਤ ਸਾਰੀਆਂ ਲੈ ਕੇ ਆਏ ਹੋਏ ਨੇ। ਹੋਰ ਵੀ ਸੰਸਥਾਵਾਂ ਜਿੰਨੀਆਂ, ਫਰਜ਼ ਬਣਦਾ ਸਾਡਾ, ਕਿਉਂਕਿ ਅੱਜ ਪੰਜਾਬ ਨੂੰ ਲੋੜ ਆ, ਪੰਜਾਬੀ ਨੂੰ ਲੋੜ ਆ, ਪੰਜਾਬੀ ਦੇ ਨਾਲ ਖੜਨ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਜਿਵੇਂ ਕੁਦਰਤੀ ਆਫਤ ਆਈ ਆ, ਤਾਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਰੇ ਪੰਜਾਬੀਆਂ ਦਾ, ਜਿਨ੍ਹਾਂ ਨੇ ਇੱਥੇ 2 ਮਹੀਨੇ ਤੋਂ ਹੋ ਗਿਆ ਲਗਾਤਾਰ ਜਿਹੜਾ ਕੋਈ ਆਪਦਾ ਤਿਲ ਫੁੱਲ ਆਪਦੀ ਮੰਨ ਲਓ ਜੇਬ ਦੇ ਵਿੱਚੋਂ ਇੱਥੇ ਲੋਕਾਂ ਦੀ ਮਦਦ ਕਰਦੇ ਪਏ। ਹੁਣ ਸਾਡੇ ਕੋਲ ਇੱਥੇ NRI ਵੀਰ ਜਲੰਧਰ ਏਰੀਏ ਤੋਂ ਪਹੁੰਚੇ ਹੋਏ ਆ, ਇੱਥੇ ਉਹਨਾਂ ਲੋਕਾਂ ਲਈ ਮੰਨ ਲਓ ਕੰਬਲ, ਵਾਸ਼ਿੰਗ ਮਸ਼ੀਨਾਂ, ਫਰਿੱਜ, ਬਹੁਤ ਵੱਡੀ ਸੇਵਾ ਇਹਨਾਂ ਵੀਰਾਂ ਦੀ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿੰਨਾ ਕੋਈ ਕਰ ਸਕਦਾ ਇਹਨਾਂ ਭੈਣ ਭਰਾਵਾਂ ਲਈ ਕਰਦਾ ਪਿਆ।
ਆਹ ਵਾਸ਼ਿੰਗ ਮਸ਼ੀਨਾਂ ਨਾਲ ਨਾਲ ਆਹ ਫਰਿੱਜ ਆ, ਸੁਨੀਲ ਦਿਖਾਇਓ ਮਾੜਾ ਜਿਹਾ।
ਇਹ ਵੇਖੋ, NRI ਵੀਰਾਂ ਦੇ ਸਹਿਯੋਗ ਨਾਲ, ਮੰਨ ਲਓ ਸੰਗਤ ਦੇ ਸਹਿਯੋਗ ਨਾਲ, ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਆਪਣਾ ਪੰਜਾਬ ਚੱਲਦਾ ਪਿਆ ਵਾ। ਆਪਾਂ ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ ਲੋਕਾਂ ਦੀ ਬਾਂਹ ਫੜਦੇ ਆ, ਦੇਖਦੇ ਹੀ ਆਏ ਆ ਯੂਪੀ ਬਿਹਾਰ 'ਚ ਜੇ ਕਿਤੇ ਕਿਤੇ ਦੂਜੀਆਂ ਨੇਪਾਲ ਵਰਗੇ ਦੇਸ਼ਾਂ 'ਚ ਜਾ ਕੇ ਜੇ ਲੋੜ ਪੈਂਦੀ ਆ ਤਾਂ ਆਪਣੇ ਪੰਜਾਬੀ, ਅੱਜ ਸਾਡੇ ਤੇ ਆਫਤ ਆਈ ਹੈ ਤੇ ਅਸੀਂ ਆਪਣੇ ਭੈਣ ਭਰਾਵਾਂ ਦੇ ਨਾਲ ਕਿਉਂ ਨਾ ਖੜੀਏ।
ਬਿਲਕੁਲ, ਬਹੁਤ ਵੱਡੀ ਸੇਵਾ ਜਿਹੜੀ ਆ। ਸਰਪੰਚ ਸਾਹਿਬ, ਜਿਵੇਂ ਤੁਸੀਂ ਇੱਕ ਗੱਲ ਕਰਦੇ ਸੀ ਵੀ ਇੱਥੇ ਜਿਹੜੀ ਤੇਲ ਦੀ ਹੈਗੀ ਆ ਦਿੱਕਤ ਜਾਂ ਚਾਰੇ ਦੀ ਦਿੱਕਤ ਆ, ਕੀ ਕੀ ਤੁਹਾਨੂੰ ਲੱਗਦਾ ਵੀ ਕੀ ਕੀ ਸੇਵਾਵਾਂ ਜਿਹੜੀਆਂ ਲੋਕ ਲੈ ਕੇ ਆਉਣ?
ਪਹਿਲਾਂ ਤਾਂ ਮੈਂ ਇਹਨਾਂ ਵੀਰਾਂ ਦਾ, NRIਆਂ ਦਾ ਧੰਨਵਾਦ ਕਰਦਾ ਜਿਹੜੇ ਨਗਰ ਸਭਰਾ ਵਿੱਚ ਪਹੁੰਚਿਆ।
ਜੀ।
ਜਿਹੜਾ ਵਾ ਠੀਕ ਟਿਕਾਣੇ ਤੇ ਪਹੁੰਚੇ ਹੋਏ ਆ ਵੀ ਟਿਕਾਣੇ ਵਾਲਿਆਂ ਨੂੰ ਮਿਲ ਰਿਹਾ ਜਿਨ੍ਹਾਂ ਦਾ ਨੁਕਸਾਨ ਹੋਇਆ ਵਾ, ਦੂਜੇ ਬੰਨੇ ਨਹੀਂ। ਇਹ ਬਹੁਤ ਵਧੀਆ, ਇਹਨਾਂ ਦਾ ਧੰਨਵਾਦ ਮੈਂ ਕਰਦਾ ਵੀ ਇਹਨਾਂ ਵੀਰਾਂ ਦਾ। ਬਾਕੀ ਮੁਸ਼ਕਲ ਇਹ ਆਉਣੀ ਆ ਹੁਣ ਤੇਲ, ਬੀਜ, ਖਾਦ, ਡਾਈ, ਇਹਦੀ ਜ਼ਿਆਦਾ ਜ਼ਰੂਰਤ ਆ। ਜੇ ਕਿਸੇ ਭੈਣ ਭਰਾ ਨੇ ਸੇਵਾ ਕਰਨੀ, ਇਹ ਇਹਨਾਂ ਦੀ ਬਾਂਹ ਜ਼ਰੂਰ ਫੜੀ ਜਾਵੇ, ਕਿਉਂ ਫਸਲ ਮਾਰੀ ਗਈ ਆ, ਆੜ੍ਹਤੀਆਂ ਨੇ ਤੁਹਾਨੂੰ ਪਤਾ ਵੀ ਪੱਲਾ ਨਹੀਂ ਫੜਾਉਣਾ ਕੋਈ।
ਸੋ ਦੋਸਤੋ, ਜਿੱਦਾਂ ਅੱਜ ਡਾਕਟਰ ਬਲਵਿੰਦਰ ਵਾਲੀਆ ਜੀ ਡੋਰ ਟੂ ਡੋਰ ਜਿਹੜੀਆਂ ਦਵਾਈਆਂ ਦੇ ਰਹੇ ਨੇ, ਸੋ ਇਸ ਵਕਤ ਅਸੀਂ ਬਿਲਕੁਲ ਬੰਨ੍ਹ ਦੇ ਦਰਿਆ ਦੇ ਕਿਨਾਰੇ ਤੇ ਹੀ ਹਾਂ। ਤੋ ਇੱਥੇ ਸਾਰੀਆਂ ਸਿਆਸੀ ਪਾਰਟੀਆਂ ਵੀ ਆਈਆਂ, ਉਹਨਾਂ ਨੇ ਵੀ ਆਪੋ ਆਪਣਾ ਜੋ ਸੇਵਾ ਦੇ ਵਿੱਚ ਯੋਗਦਾਨ ਪਾਇਆ। ਸੋ ਸਾਡੇ ਨਾਲ ਇਸ ਵਕਤ ਬੀਜੇਪੀ ਦੇ ਨੇਤਾ ਵੀ ਸਾਡੇ ਕੋਲੇ ਨੇ, ਸੋ ਇਹਨਾਂ ਤੋਂ ਵੀ ਲੈਂਦੇ ਹਾਂ ਜਾਣਕਾਰੀ ਕਿ ਇਹਨਾਂ ਨੇ ਉਸ ਵੇਲੇ ਤੋਂ ਲੈ ਕੇ ਹੁਣ ਤੱਕ ਇਹਨਾਂ ਲੋਕਾਂ ਨੇ ਕਿਹੋ ਜਿਹੀਆਂ ਸੇਵਾਵਾਂ ਦਿੱਤੀਆਂ, ਕਿਉਂਕਿ ਜਿੱਥੇ ਫਸਲ ਹੜ੍ਹ ਗਈ, ਡੰਗਰ ਪਸ਼ੂ ਹੜ੍ਹ ਗਿਆ, ਫਸਲਾਂ ਬਰਬਾਦ ਹੋ ਗਈਆਂ, ਕਿਉਂਕਿ ਸੈਂਟਰ ਸਰਕਾਰ ਤੱਕ ਇਹ ਇਹਨਾਂ ਦੀ ਆਵਾਜ਼ ਕਿਵੇਂ ਪਹੁੰਚਾ ਸਕਦੇ ਆ, ਗੱਲ ਕਰਦੇ ਹਾਂ ਜੀ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ?
ਮੈਂ ਇੰਨੀ ਗੱਲ ਕਹਾਂਗਾ ਜੀ, ਇਹ ਸਾਡੇ ਜਿੰਨੇ ਵੀ ਭੈਣ ਭਰਾ ਨੇ, ਜਿੰਨੀਆਂ ਵੀ ਫਸਲਾਂ ਜਾਂ ਚਾਰਾ ਸਾਰਾ ਕੁਝ ਇਹਨਾਂ ਦਾ ਤਬਾਹ ਹੋ ਗਿਆ। ਚਲੋ ਮੈਂ ਇੱਥੇ ਕੋਈ ਸਿਆਸੀ ਨਹੀਂ, ਮੇਰੀ ਇਹ ਜਿੰਨੇ ਵੀ ਪਰਿਵਾਰ ਹੈ ਮੁੱਠੇ ਵਾਲੇ ਤੱਕ ਮੇਰੀ ਸਾਰਾ ਨਿੱਜੀ ਪਿਆਰ ਹੈ। ਮੈਂ ਐਜ ਏ ਇੱਥੇ ਪੋਲੀਟੀਕਲ ਸੈਕਟਰੀ ਸਰ ਦੇਸ਼ ਪ੍ਰਤਾਪ ਸਿੰਘ ਕੈਰੋਂ ਨਾਲ 25 ਸਾਲ ਨਾ ਰਿਹਾ। ਅੱਜ ਵੀ ਮੇਰਾ ਪਿਆਰ ਹੈ, ਇਹਦੇ ਕੋਈ ਮੇਰਾ ਪਿਆਰ ਨਹੀਂ, ਪਰ ਕਾਰਨ ਇਹ ਆ ਕਿ ਇਹਨਾਂ ਲੋਕਾਂ ਦੀ ਮਦਦ ਕਰਨ ਦੀ ਲੋੜ ਆ, ਬਾਂਹ ਫੜਨ ਲੋੜ, ਜਿਹੜੀ ਅਸੀਂ ਲਗਾਤਾਰ ਕਰ ਰਹੇ ਹਾਂ। ਮੈਂ ਪਿੱਛੇ ਜੇ ਵੀ ਆ ਸਾਰੀਆਂ ਜਗ੍ਹਾ ਤੇ ਜਿਸ ਜਿਸ ਤਰ੍ਹਾਂ ਮੈਨੂੰ ਤੇਲ ਦੀ ਸੇਵਾ ਲਾਈ, ਮੈਂ ਸਾਰਿਆਂ ਦੀ ਕਰਦਾ ਰਿਹਾ, ਕਿਉਂਕਿ ਇਹਨਾਂ ਦੀ ਮੰਗ ਅੱਜ ਵੀ ਜਿਹੜੀ ਸਭ ਤੋਂ ਵੱਡੀ ਇਹੀ ਆ ਵੀ ਇਹਨਾਂ ਦੀ ਤੇਲ ਦੀ, ਡਾਈ ਦੀ, ਬੀਜ ਦੀ ਜਿਹੜੀ ਹੈ ਨਾ, ਉਹ ਇਹਨਾਂ ਦੀ ਬਾਂਹ ਫੜੀ ਜਾਵੇ ਤੇ ਇਹਨਾਂ ਦੀਆਂ ਫਸਲਾਂ ਬੀਜੀਆਂ ਜਾਣ। ਕਿਉਂਕਿ ਉਹਦਾ ਕਾਰਨ ਇਹ ਆ ਸਭ ਤੋਂ ਵੱਡਾ ਕਿ ਬਾਹਲਿਆਂ ਪਰਿਵਾਰਾਂ ਦੇ ਘਰ ਜਿਹੜੇ ਆ ਨਾ, ਉਹ ਬੰਨ੍ਹ ਦੇ ਇੱਧਰ ਇੱਥੇ ਥੋੜੇ ਐਸ ਬੰਨੇ ਇੱਥੇ ਘਰ ਥੋੜੇ ਜ਼ਿਆਦੇ ਆ।
ਜੀ।
ਜੇ ਤੁਸੀਂ ਜੱਲੋਕਿਆਂ ਤੋਂ ਲੈ ਕੇ ਮੁੱਠਿਆਂ ਵਾਲੇ ਤੱਕ ਜਾਓਗੇ ਨਾ, ਤੁਹਾਨੂੰ ਦੋ ਚਾਰ ਘਰ ਹੀ ਬੰਨ੍ਹ ਦੇ ਅੰਦਰ ਮਿਲਣਗੇ, ਸਾਰੇ ਪਿੰਡ ਨਾਲ ਨਾਲ ਆ ਉਸ ਤਰ੍ਹਾਂ। ਤੇ ਇਸ ਕਰਕੇ ਇਹ ਜਿਹੜੀਆਂ ਸੇਵਾਵਾਂ ਨੇ ਨਾ, ਇਹ ਇਹਨਾਂ ਦੀ ਬੜੀ ਜ਼ਰੂਰਤ ਆ। ਜੇ ਡਾਕਟਰ ਸਾਹਿਬ ਵੀ ਅੱਜ ਸੇਵਾ ਕਰ ਰਹੇ ਤੇ ਬੜੀ ਵੱਡੀ ਗੱਲ, ਕਿਉਂਕਿ ਜੋੜ ਫਸਲਾਂ ਤਬਾਹ ਹੋਈਆਂ ਨੇ ਜਾਂ ਪਸ਼ੂ ਮਰੇ ਨੇ, ਉਸ ਬਦਬੂ ਨਾਲ ਬਹੁਤ ਯਾਨੀ ਕਿ ਬਿਮਾਰੀਆਂ ਫੈਲ ਸਕਦੀਆਂ।
ਪਰ ਇਹ ਗੱਲ ਮੈਂ ਪੁੱਛਣੀ ਚਾਹਾਂਗਾ, ਕਿਉਂਕਿ ਜਦੋਂ ਮੀਂਹ ਪੈਂਦੇ ਸੀ, ਹੜ੍ਹ ਸੀ, ਉਸ ਵੇਲੇ ਪੋਜੀਸ਼ਨ ਬਹੁਤ ਜ਼ਿਆਦਾ ਡੇਂਜਰ ਸੀਗੀ। ਬੱਚੇ ਵੀ ਰੁੜ੍ਹ ਗਏ, ਪਸ਼ੂ ਵੀ ਰੁੜ੍ਹ ਗਏ। ਅਕਾਲੀ ਦਲ ਵੀ ਦੇਖਿਆ ਗਿਆ ਸੇਵਾਵਾਂ ਕਰਦਾ, ਕਾਂਗਰਸ ਵੀ ਸੇਵਾਵਾਂ ਕਰਦੀ ਵੇਖੀ ਗਈ ਆ, ਆਮ ਆਦਮੀ ਪਾਰਟੀ ਭਗਵੰਤ ਮਾਨ ਜਾਂ ਹੋਰ ਕਲਾਕਾਰ ਮਨਕੀਰਤ ਔਲਖ ਵਰਗੇ ਹੋਰ ਬਹੁਤ ਸਾਰੇ ਕਲਾਕਾਰ, ਪਰ ਬੀਜੇਪੀ ਦੇ ਨੇਤਾ ਬਹੁਤ ਘੱਟ ਨਜ਼ਰ ਆਇਆ, ਕੀ ਕਾਰਨ?
ਵੇਖੋ ਜੀ, ਅਸਲ ਦੇ ਵਿੱਚ ਇਧਰਲੇ ਬੰਨੇ ਤੇ ਵੇਖੋ, ਮੈਂ ਤੁਸੀਂ ਕਿਸੇ ਨੂੰ ਜਾ ਕੇ ਪੁੱਛ ਲਓ, ਅੱਜ ਮੇਰਾ ਪੰਜਵਾਂ ਛੇਵਾਂ ਗੇੜਾ, ਜਦੋਂ ਪਾਣੀ ਆਉਣ ਲੱਗਾ ਸੀ ਮੈਂ ਉਦੋਂ ਵੀ ਇੱਥੇ ਹੀ ਰਿਹਾ।
ਜੀ।
ਮੈਂ ਸਾਰਿਆਂ ਨੂੰ ਮਿਲਦਾ ਰਿਹਾ, ਜੋ ਉਹਨਾਂ ਦੀਆਂ ਮੰਗਾਂ ਸੀ ਜਾਂ ਕੁਝ ਹੋਰ ਸੀ। ਬਾਹਲੀ ਗੱਲ ਹੈ, ਮੋਟਰਸਾਈਕਲ ਲੈ ਕੇ ਮੇਰੇ ਕੋਲ ਘਰੇ ਵੀ ਚੱਲ ਜਾਂਦੇ, ਮੇਰਾ ਘਰ ਕੋਈ ਬਾਹਲੀ ਦੂਰ ਨਹੀਂ, ਬਲੇਰ ਪਿੰਡ ਹੀ ਆ ਮੇਰਾ। ਕਿਉਂਕਿ ਇੱਥੋਂ ਨੇ ਮੈਂ ਇਹਨਾਂ ਨੂੰ ਪੁੱਛਣਾ ਵੀ ਅਮਰਜੀਤ ਸਿੰਘ ਦਾ ਘਰ ਕਿੱਥੇ ਆ, ਇੱਥੇ ਲਾਗੇ ਹੀ ਆ। ਇਹ ਥੋੜੇ ਦਿਨ ਹੋਏ ਮੇਰੇ ਕੋਲ ਘਰੇ ਜਾ ਕੇ ਆਏ, ਕਹਿੰਦੇ ਤੂੜੀ ਮੁੱਕੀ ਆ, ਮੈਂ ਕੋਈ ਗੱਲ ਨਹੀਂ, ਤੁਹਾਡੇ ਕੋਲ ਤੂੜੀ ਪਹੁੰਚ ਜਾਂਦੀ ਆ। ਇਸ ਕਰਕੇ ਮੈਂ ਇਹਨਾਂ ਸਾਰੇ ਭੈਣ ਭਰਾਵਾਂ ਦੇ ਸੰਪਰਕ 'ਚ ਆ, ਮੈਂ ਆਪਦਾ ਫਰਜ਼ ਨਿਭਾ ਰਿਹਾ। ਜਿਹੜੀ ਪਾਰਟੀ ਦੀ ਗੱਲ ਆ, ਉਹ ਵੇਖੋ ਅਸਲ ਦੇ ਵਿੱਚ ਜਿਹੜਾ ਘੋਨੇਵਾਲ ਬੰਨ੍ਹ ਟੁੱਟਾ ਨਾ, ਉਧਰਲੇ ਬੰਨੇ ਜੇ ਕਿਤੇ ਜਿਹੜੇ ਪੰਜਾਬ ਦੇ ਪ੍ਰਧਾਨ ਅਸ਼ਵਨੀ ਜੀ, ਉੱਧਰ ਉਹਨਾਂ ਦੀ ਰਿਹਾਇਸ਼ ਆ, ਤੇ ਜਿਹੜਾ ਇੱਧਰ ਆ, ਇੱਧਰ ਵੇਖੋ ਜਿਹੜੇ ਇੱਥੇ ਜਿਹਦੇ ਡਿਊਟੀ ਲੱਗੀ, ਉਹਦੀ ਜ਼ਿੰਮੇਵਾਰੀ ਬਣਦੀ ਆ। ਜਿਹੜੀ ਮੇਰੀ ਜ਼ਿੰਮੇਵਾਰੀ ਆ, ਮੈਨੂੰ ਪਤਾ ਮੈਂ ਆਪਦੀ ਤਨਦੇਹੀ ਨਾਲ ਪਾਰਟੀ ਵੱਲੋਂ ਨਿਭਾ ਰਿਹਾ।
ਬਿਲਕੁਲ, ਇਹ ਗੱਲ ਵਧੀਆ ਵੀ ਹੈ, ਤੁਸੀਂ ਆਪਣੇ ਇਲਾਕੇ ਨੂੰ ਸਾਂਭਿਆ, ਪਰ ਹੋਰ ਬਾਹਲੀਆਂ ਥਾਵਾਂ ਦੇ ਉੱਤੇ ਕੋਈ ਨਜ਼ਰ ਨਹੀਂ ਆਏ, ਕਿਉਂਕਿ ਅਸੀਂ ਦੇਖ ਰਹੇ ਹਾਂ, ਕਿਉਂਕਿ ਚਰਨਜੀਤ ਚੰਨੀ ਵੀ ਕਹੀ ਲਈ ਫਿਰਦਾ, ਸੁਖਬੀਰ ਬਾਦਲ ਵੀ ਬਣ ਰਿਹਾ ਵਾ ਤੇ ਆਮ ਆਦਮੀ ਪਾਰਟੀ ਦੇ ਲੀਡਰ ਲੱਗੇ ਹੋਏ ਆ, ਹੋਰ ਸਾਰੀਆਂ ਪਾਰਟੀਆਂ ਦੇ ਕਲਾਕਾਰ ਲੱਗੇ ਹੋਏ ਆ, ਪਰ ਬੀਜੇਪੀ ਬਹੁਤ ਘੱਟ ਨਜ਼ਰ ਆਈ ਆ। ਕੀ ਕਾਰਨ ਆ? ਕਿਉਂਕਿ
ਮੈਨੂੰ ਨਹੀਂ ਸਮਝ ਆਈ, ਪਤਾ ਨਹੀਂ ਕਿਉਂ ਨਹੀਂ ਤੁਸੀਂ ਜਾਂਦੇ, ਦੇਖਿਆ ਨਹੀਂ। ਆ ਸਾਡੇ ਸੈਂਟਰ ਦੇ ਮਿਨਿਸਟਰ ਸਾਰੇ ਦਰਿਆਵਾਂ ਤੇ ਗੇੜੇ ਕੱਢ ਰਹੇ ਆ। ਉਦਣ ਇੱਥੇ ਮਹਿਦੀਪੁਰ ਵੀ ਜਾ ਕੇ ਆਏ ਆ। ਫਿਰ ਤੁਸੀਂ ਜੇ ਪਠਾਨਕੋਟ ਦੀ ਗੱਲ ਕਰੋ, ਉੱਥੇ ਅਸ਼ਵਨੀ ਜੀ ਗਏ ਆ, ਜਾਖੜ ਸਾਹਿਬ ਗਏ ਆ, ਚੁੱਘ ਸਾਹਿਬ ਮੈਂ ਤਿੰਨ ਵਾਰੀ ਜਾ ਆਏ ਆ। ਇਸ ਕਰਕੇ ਪੰਜਾਬ ਦੇ ਜਿਹੜੇ ਪਿੱਛੇ ਜਿਹੇ ਮੋਦੀ ਜੀ ਵੀ ਗੁਰਦਾਸਪੁਰ ਤੋਂ ਹੋ ਕੇ ਗਏ ਆ, ਪਤਾ ਨਹੀਂ ਤੁਹਾਨੂੰ ਕਿਉਂ ਨਹੀਂ ਦਿਖੇ, ਇਹ ਗੱਲ ਮੈਂ ਹੈਰਾਨ ਵੈਸੇ। ਉੱਥੇ ਤੁਸੀਂ ਹੁਣ ਵੀ ਜਾਓ, ਉੱਥੇ ਰਾਸ਼ਨ ਵੰਡ ਰਹੇ ਪਠਾਨਕੋਟ, ਡੇਰੇ ਬਾਬੇ ਨਾਨਕ ਰਮਦਾਸ। ਇਹ ਮੈਂ ਕਿਹਾ ਸੁਣੋ, ਰਵੀ ਕਾਹਲੋਂ ਮੇਰਾ ਮਿੱਤਰ ਆ, ਜਿਹੜੇ ਸੂਰਜ ਜੀ ਉਹ ਪੰਜਾਬ ਦੇ ਸਕੱਤਰ ਆ, ਸਾਰੇ ਉੱਥੇ ਰਾਸ਼ਨ ਵੰਡ ਰਹੇ ਆ। ਮੈਨੂੰ ਨਹੀਂ ਸਮਝ ਤੁਹਾਨੂੰ ਕਿਉਂ ਨੀ ਨਜ਼ਰ ਆਏ, ਹੈਰਾਨੀ ਦੀ ਗੱਲ ਮੈਂ ਤੁਹਾਨੂੰ ਦੱਸਿਆ ਨਹੀਂ।
ਨਹੀਂ, ਬਹੁਤ ਵਧੀਆ ਗੱਲ ਆ, ਦਿਖੇ ਨੇ, ਸਾਰੇ ਦਿਖੇ ਨੇ, ਪਰ ਮੰਤਰੀ ਜੀ ਜਿਹੜੇ ਆਪਣੇ ਨਰਿੰਦਰ ਮੋਦੀ ਜੀ, ਉਹ ਵੀ ਦੇਰ ਬਾਅਦ ਆਏ। ਚਲੋ ਪੈਸਾ ਬਹੁਤ ਗ੍ਰਾਂਟ ਦੇ ਕੇ ਗਏ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਪੰਜਾਬ ਨੂੰ ਜੋ ਫੰਡ ਦੇ ਕੇ ਗਏ।
ਉਹ ਤੇ ਇੱਕ ਛੋਟਾ ਜਿਹਾ ਜੀ ਹਲੇ, ਇਹ ਤੇ ਬਾਹਲਾ ਕੁਝ ਤੁਸੀਂ ਵੇਖੋ ਅੱਗੇ ਅੱਗੇ ਕੀ ਕੀ ਆਉਂਦਾ। ਤੁਸੀਂ ਵੇਖੋ ਰਾਸ਼ਨ ਦੀਆਂ ਗੱਡੀਆਂ, ਸਾਰਾ ਕੁਝ, ਸਾਰੀਆਂ ਸਹੂਲਤਾਂ, ਸਾਰਾ ਕੁਝ ਹੀ ਮਿਲੇਗਾ ਜੀ, ਕਿਸੇ ਦੀ ਕਸਰ ਨਹੀਂ ਰਹਿੰਦੀ।
ਧੰਨਵਾਦ, ਬਹੁਤ ਸ਼ੁਕਰੀਆ ਜੀ।